ਇਹਨਾਂ ਸਾਰਿਆਂ ਦੇ ਵੀਜ਼ਾਸ ਜਿਹੜੇ ਨੇ ਉਹ Canada ਦੇ ਲੱਗੇ ਆ। ਰੂਲਸ ਜਿਹੜੇ ਨੇ ਉਹ ਚੇਂਜ ਹੋ ਚੁੱਕੇ ਹੋਏ ਨੇ, ਪਰ Rules Change ਹੋਣ ਦੇ ਬਾਵਜੂਦ ਵੀ ਤਿੰਨ ਸੌ ਤੋਂ ਵੱਧ ਬੱਚਿਆਂ ਦੇ ਇਹਨਾਂ ਨੇ ਵੀਜ਼ਾਸ ਲਵਾ ਕੇ ਦਿੱਤੇ ਆ। ਪੂਰੇ ਜੇ ਸਾਲ ਦੇ ਨੇ, ਕੀ ਹੈ ਇੱਕ ਮਹੀਨੇ ਦੇ ਨੇ, ਕੀ ਹੈ ਦੋ ਮਹੀਨੇ ਦੇ ਨੇ, ਇਹ ਦੱਸ ਦਿਓ ਇੱਕ ਵਾਰੀ।
ਇਹ ਪਿਛਲੇ ਲਾਸਟ ਦੋ ਮਹੀਨੇ ਦੇ ਆ ਜੀ। ਹਾਂਜੀ, ਇਦਾਂ ਹੀ ਆ ਜੀ ਸਾਰਿਆਂ ਦੇ। ਹਾਂ, ਪੰਜਾਬ ਦੇ ਵਿੱਚ ਪਹਿਲੀ ਕੰਪਨੀ ਆ ਜੋ ਤਿੰਨ ਸੌ ਵੀਜ਼ਾ ਤੁਹਾਨੂੰ ਲਾਈਵ ਦਿਖਾ ਰਹੀ ਆ।
ਜਦੋਂ ਲੋਕੀ ਡਰ ਰਹੇ ਆ ਇੰਨਾ ਵੀ ਵੀਜ਼ਾ ਸਾਡਾ ਲੱਗੂਗਾ ਕਿ ਨਹੀਂ ਲੱਗੂਗਾ, ਤੇ ਹੁਣ ਵੀਜ਼ਾਸ ਜਿਹੜੇ ਆ ਘੱਟ ਆਣਗੇ, ਤਾਂ ਉਸ ਦੇ ਵਿੱਚ ਤੁਸੀਂ ਤਿੰਨ ਸੌ ਵੀਜ਼ਾਸ ਇਹ ਕਿੱਦਾਂ ਲੱਗ ਗਏ?
ਗਾਈਡੈਂਸ ਬਹੁਤ ਕਰੂਸ਼ਲ ਰੋਲ ਅਦਾ ਕਰਦੀ ਆ, ਜਿਹੜਾ ਕਿ ਬੱਚੇ ਨੂੰ ਦੇਣੀ ਬਹੁਤ ਜ਼ਰੂਰੀ ਹੈ ਇਨੀਸ਼ੀਅਲ ਸਟੇਜ ਦੇ ਵਿੱਚ, ਕਿ ਤੁਹਾਨੂੰ ਕਿੱਥੇ ਕੰਮ ਮਿਲੂਗਾ, ਕਿੱਥੇ ਕੰਮ ਨਹੀਂ ਮਿਲੂਗਾ।
ਪੈਸੇ ਵੀਜ਼ਾ ਲੱਗਣ ਤੋਂ ਬਾਅਦ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਵੀਜ਼ਾ ਨਹੀਂ ਲੱਗਿਆ ਤਾਂ ਤੁਹਾਡੇ ਕੋਲ ਇੱਕ ਰੁਪਿਆ ਵੀ ਨਹੀਂ ਲੱਗ ਲਵਾਂਗੇ, ਵੀਜ਼ਾ ਲੱਗਣ ਤੋਂ ਬਾਅਦ ਸਾਰੇ ਪੈਸੇ ਲਵਾਂਗੇ। ਪਰ ਉਸ ਤੋਂ ਬਾਅਦ ਬੜੇ ਵੱਡੇ ਵੱਡੇ ਚਾਰਜੇਸ ਲੈ ਲਿੱਤੇ ਜਾਂਦੇ
ਹਾਂਜੀ, ਹੁੰਦਾ ਜੀ, ਹੁੰਦਾ ਜੀ, ਬਿਲਕੁਲ ਗੱਲ। ਅੱਜ ਦੀ ਡੇਟ 'ਚ ਕੋਈ ਬੰਦਾ ਫ੍ਰੀਲੀ ਤਾਂ ਕੰਮ ਕਰਦਾ ਹੀ ਨਹੀਂ। ਉਹ ਕਰਦਾ ਕੁਝ ਹੋਰ ਆ ਏਜੰਟ ਤੇ ਦਿਖਾਉਂਦਾ ਕੁਝ ਹੋਰ ਆ।
ਜਿਹੜੇ ਜਾ ਰਹੇ ਨੇ। ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਵਰਕ ਪਰਮਿਟ ਜਾ ਕੇ ਮਿਲ ਜੂਗਾ, ਪੀਆਰ ਦੇ ਵਿੱਚ ਦਿੱਕਤ ਨਹੀਂ ਹੋਣ ਵਾਲੀ।
ਜ਼ਰੂਰ ਮਿਲੂ, ਬਿਲਕੁਲ ਨਹੀਂ ਦਿੱਕਤ ਆਊਗੀ। ਮੈਂ ਕੈਮਰੇ 'ਚ ਸਾਹਮਣੇ ਹੋ ਕੇ ਬੋਲ ਰਿਹਾ, ਇੱਕ ਪਰਸੈਂਟ ਹੋ ਕੇ ਬੋਲ ਰਿਹਾ। ਇੱਕ ਇੱਕ ਬੱਚਾ ਵੀ ਕਹਿ ਦੇ ਕਿ ਮੈਨੂੰ ਉਸ ਇੰਸਟੀਟਿਊਸ਼ਨ 'ਚ ਵੀਜ਼ਾ ਕਢਾਇਆ ਜਿਹ 'ਚ ਵਰਕ ਪਰਮਿਟ ਹੈਗਾ, ਮੈਂ ਉਹਦਾ ਕੰਮ ਛੱਡ ਦੂੰਗਾ ਜੀ।
Canada ਦਾ ਵੀਜ਼ਾ ਲੋਕੀ ਫਾਈਲ ਤਾਂ ਲਾ ਦਿੰਦੇ ਆ, ਬਾਅਦ ਚੋਂ ਰਿਵਰਟ ਬੜਾ ਔਖਾ ਆਉਂਦਾ।
ਤੇਰ੍ਹਾਂ ਦਿਨ ਦੇ ਵਿੱਚ ਸਰ ਮੇਰਾ ਵੀਜ਼ਾ ਆ ਗਿਆ ਸੀ।
ਤੇਰਾਂ ਦਿਨ ਦੇ ਵਿੱਚ ਤੁਹਾਡਾ Canada ਦਾ ਵੀਜ਼ਾ, study visa.
ਆ ਗਿਆ ਸੀ sir, Study visa.
ਬਾਈ ਜੀ ਕਹੀ ਜਾਂਦੇ ਆ ਤੇਰਾਂ ਦਿਨ 'ਚ ਮੇਰਾ ਵੀਜ਼ਾ ਆ ਗਿਆ। ਇਹ Canada ਦਾ ਵੀਜ਼ਾ ਤੇਰਾਂ ਦਿਨ 'ਚ ਆ ਜਾਂਦਾ?
ਹਾਂਜੀ, ਪੁੱਛੋ ਨਾ। ਹਾਂਜੀ, ਸਾਡੇ ਕੋਲ ਇੱਕ ਕਲਾਇੰਟ ਹੈਗਾ, ਉਹਨੂੰ ਤਿੰਨ ਘੰਟਿਆਂ 'ਚ ਵੀਜ਼ਾ ਆਇਆ ਜੀ, ਸਨਪ੍ਰੀਤ ਕੌਰ।
ਤਿੰਨ ਘੰਟਿਆਂ ਦਾ।
ਹਾਂਜੀ, ਤਿੰਨ ਘੰਟਿਆਂ 'ਚ ਵੀਜ਼ਾ ਆਇਆ ਜੀ।
ਬਾਈ ਕਿੰਨੀ ਦੇਰ 'ਚ ਵੀਜ਼ਾ ਆਇਆ?
ਮੇਰਾ ਵਿਦਇਨ ਵਨ ਮੰਥ ਆ ਗਿਆ।
ਵਨ ਮੰਥ। ਇਹ ਤੋਂ ਪਹਿਲਾਂ ਕਿੱਥੇ ਅਪਲਾਈ ਕੀਤਾ ਸੀ?
ਨਹੀਂ ਨਹੀਂ, ਫਰੈਸ਼ ਹੀ ਕੇਸ।
ਫਰੈਸ਼ ਹੀ ਸੀ।
ਮੇਰੇ ਦੋ ਮੋਡਿਊਲ 'ਚ ਫਾਈਵ ਪੁਆਇੰਟ ਫਾਈਵ ਸੀ। ਫਿਰ ਮੈਂ ਇਹਨਾਂ ਦੇ ਪੋਸਟ ਵੇਖੀ, ਫਿਰ ਟਰਸਟ ਜਿਹਾ ਹੋਇਆ ਵੇਖ ਕੇ ਵੀਡੀਓ।
ਮਤਲਬ ਬਾਈ ਜੀ ਦੋ ਮੋਡਿਊਲ 'ਚ ਪੰਜ ਪੁਆਇੰਟ ਪੰਜ ਦਾ ਵੀਜ਼ਾ ਕਿੱਦਾਂ ਲੱਗ ਜਾਂਦਾ? ਅਸੀਂ ਤਾਂ
ਅਸੀਂ ਇੱਕ ਇੱਕ ਚੋਂ ਪੰਜ ਵਾਲੇ ਉਹਦਾ ਵੀਜ਼ਾ ਕਢਾਇਆ ਜੀ।
ਅੱਛਾ।
ਜਿਹਦੇ ਇੱਕ ਚੋਂ ਪੰਜ ਆ, ਓਵਰਆਲ ਛੇ ਆ, ਉਹਦਾ ਵੀਜ਼ਾ ਵੀ ਆਇਆ।
ਹੂੰ
ਜਿਹਦੇ ਓਵਰਆਲ ਛੇ ਆ, ਇੱਕ ਮੋਡਿਊਲ 'ਚ ਪੰਜ ਆ, ਉਹਨੂੰ ਘਬਰਾਉਣ ਦੀ ਲੋੜ ਨਹੀਂ ਆ।
ਹੂੰ
ਉਹ ਗੁਰਕਿਰਪਾ ਇਮੀਗ੍ਰੇਸ਼ਨ ਆ ਜੀ, ਵੀਜ਼ਾ ਲੈ ਕੇ ਜਾਊਗਾ। ਜਿਹੜੇ ਬੰਦੇ ਕਹਿੰਦੇ ਕਿ ਤੁੱਕੇ ਨਾਲ ਇੰਨੇ ਵੀਜ਼ੇ ਆ ਗਏ, ਤੁੱਕੇ ਨਾਲ ਤਾਂ ਕੁਝ ਨਹੀਂ ਆਉਂਦਾ। ਉਹਦੇ ਪਿੱਛੇ ਮਿਹਨਤ ਹੁੰਦੀ ਹੈ, ਟੀਮ ਦੇ ਐਫਰਟ ਹੁੰਦੀ ਆ।
ਕਿੰਨੀ ਦੇਰ 'ਚ ਵੀਜ਼ਾ ਆਇਆ ਜੀ ਤੁਹਾਡਾ?
ਸਰ, ਮੇਰਾ ਫਿਫਟੀਨ ਟੂ ਟਵੰਟੀ ਡੇਜ਼ ਦੇ ਵਿੱਚ ਵਿੱਚ ਆ ਗਿਆ ਸੀ ਵੀਜ਼ਾ।
ਜਦੋਂ ਲੋਕੀ ਕਹਿ ਰਹੇ ਵੀ Canada ਦਾ ਵੀਜ਼ਾ ਬੜਾ ਔਖਾ, ਤੁਹਾਨੂੰ ਵੀ ਬੜਿਆਂ ਨੇ ਡਰਾਇਆ ਹੋਣਾ,
ਨਹੀਂ ਸਰ, ਮੈਨੂੰ ਸੁਖਮਨ ਸਰ ਨੇ ਬਹੁਤ ਮੋਟੀਵੇਟ ਕੀਤਾ ਸੀਗਾ। ਮੇਰੇ ਇੱਕ ਮੋਡਿਊਲ 'ਚੋਂ ਫਾਈਵ ਪੁਆਇੰਟ ਫਾਈਵ ਸੀਗੇ, ਫਿਰ ਵੀ ਮੈਂ ਮਤਲਬ ਇੱਦਾਂ ਘਬਰਾਈ ਹੋਈ ਆਈ ਸੀ, ਪਰ ਸਰ ਨੇ ਬਹੁਤ ਮੋਟੀਵੇਸ਼ਨ ਕੀਤੀ।
ਬੜਿਆਂ ਨੇ ਡਰਾਇਆ ਹੋਣਾ। ਕਿਸੇ ਹੋਰ ਕੋਲ ਗਏ ਸੀ ਇਸ ਤੋਂ ਪਹਿਲਾਂ?
ਹਾਂਜੀ ਸਰ, ਮੈਂ ਜਲੰਧਰ ਵਿਜ਼ਿਟ ਕੀਤਾ ਸੀਗਾ, ਪਰ ਉਹਨਾਂ ਨੇ ਆਪਣੀ ਫੀਸ ਹੀ ਬੜੀ ਜ਼ਿਆਦਾ ਮੰਗੀ ਸੀ। ਉਹ ਛੇ ਤੋਂ ਸੱਤ ਲੱਖ ਰੁਪਈਆ ਕਹਿੰਦੇ ਸੀਗੇ ਕਿ ਆਫਟਰ ਵੀਜ਼ਾ ਸਾਡੀ ਫੀਸ ਹੋਊਗੀ।
ਛੇ ਤੋਂ ਸੱਤ ਲੱਖ ਰੁਪਇਆ। ਕਿਸੇ ਇਮੀਗ੍ਰੇਸ਼ਨ ਐਕਸਪਰਟ ਕੋਲ ਗਏ ਸੀ, ਉਹਨਾਂ ਨੇ ਛੇ ਤੋਂ ਸੱਤ ਲੱਖ ਵਾਧੂ ਮੰਗ ਲਿਆ ਸੀ ਵੀ ਤੁਹਾਡਾ ਵੀਜ਼ਾ ਲਵਾ ਕੇ ਦੇਵਾਂਗੇ। ਇੱਕ ਸੌ ਸਾਢੇ ਪੰਜ ਸੀ। ਤੁਸੀਂ ਤਾਂ ਨਹੀਂ ਵਾਧੂ ਮੰਗੇ ਏਦਾਂ ਕੋਈ?
ਨਹੀਂ ਨਹੀਂ, ਅਸੀਂ ਪੁੱਛ ਲਓ ਜੀ ਇਹਨਾਂ ਤੋਂ, ਕੁਛ ਨਹੀਂ ਮੰਗਿਆ ਜੀ, ਸਾਰੀ ਪੇਮੈਂਟ ਆਫਟਰ ਵੀਜ਼ਾ ਜੀ।
ਕਿੰਨੇ ਬੈਂਡ ਕਿੰਨੇ ਸੀ ਤੁਹਾਡੇ?
ਈਚ ਸਿਕਸ ਸੀ, ਓਵਰਆਲ ਸਿਕਸ।
ਓਵਰਆਲ ਛੇ ਤੇ ਈਚ ਛੇ। ਤੇ ਹੁਣ ਪਲੱਸ ਟੂ ਤੋਂ ਬਾਅਦ ਜਾ ਰਹੇ ਹੋ ਕਿ ਗ੍ਰੈਜੂਏਸ਼ਨ ਤੋਂ ਬਾਅਦ? ਤਾਂ ਕਹਿੰਦੇ ਸੀ ਵੀਜ਼ਾ ਲੱਗਣਾ ਔਖਾ ਹੋ ਜਾਣਾ, ਇਹਨਾਂ ਨੇ ਤਾਂ ਲੱਗਦਾ ਆਰਾਮ ਨਾਲ ਲਵਾਤਾ।
ਇਹਨਾਂ ਨੇ ਲਵਾਤਾ। ਹਾਂਜੀ।
ਬਾਈ, ਕਿੰਨਾ ਕਿੰਨਾ ਟਾਈਮ ਲੱਗਿਆ ਤੁਹਾਨੂੰ?
ਆਪਣੇ ਤੇਰਾਂ ਦਿਨ ਲੱਗੇ ਵੀਜ਼ਾ ਆਉਣ 'ਚ।
ਤੇਰਾਂ ਦਿਨ।
ਹਾਂਜੀ।
ਕੀ ਬੈਂਡ ਸਕੋਰ ਕੀ ਸੀ?
ਛੇ ਪੁਆਇੰਟ ਪੰਜ ਹੈ। ਇੰਨਾ ਸਮੂਥ ਪ੍ਰੋਸੈਸ, ਕੋਈ ਹਿਸਾਬ ਹੀ ਨਹੀਂ, ਪਤਾ ਹੀ ਨਹੀਂ ਲੱਗਾ ਕਦੋਂ ਵੀਜ਼ਾ ਆ ਗਿਆ।
ਦੋ ਤਿੰਨ ਸਾਲਾਂ ਤੋਂ ਐਡੇ ਵੱਡੇ ਵੱਡੇ ਇਵੈਂਟਸ ਹੋਣ ਲੱਗ ਗਏ ਆ, ਜਿਹੜੇ ਇਮੀਗ੍ਰੇਸ਼ਨ ਐਕਸਪਰਟ ਆ ਆਪਣੇ ਨਾਲ ਬਾਉਂਸਰਸ ਰੱਖਣ ਲੱਗ ਪਏ ਆ, Instagram ਸਾਰਿਆਂ ਨੇ ਚਲਾ ਲਏ ਆ। ਇਹ ਕੀ ਦੌਰ ਕਿਉਂ ਬਦਲ ਗਿਆ? ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਇੱਕ ਪੈਲਸ ਦੇ ਵਿੱਚ ਮੌਜੂਦ ਹਾਂ, ਕੋਈ ਵਿਆਹ ਨਹੀਂ ਹੈ, ਕੋਈ ਪਾਰਟੀ ਨਹੀਂ ਹੈ। ਪਿੱਛੇ ਤਸਵੀਰ ਇੱਕ ਵਾਰੀ ਹੈਪੀ ਨੂੰ ਕਹਾਂਗਾ ਦਿਖਾ ਦਿਓ ਵੀ ਇਹਨਾਂ ਸਾਰਿਆਂ ਦੇ ਵੀਜ਼ਾਸ ਜਿਹੜੇ ਨੇ ਉਹ Canada ਦੇ ਲੱਗੇ ਆ। ਤੇ ਸਭ ਤੋਂ ਵੱਡੀ ਗੱਲ, ਲੋਕੀ ਡਰ ਰਹੇ ਨੇ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਵੀ ਕੀ Canada ਦਾ ਵੀਜ਼ਾ ਹੁਣ ਲੱਗੂਗਾ ਕਿ ਨਹੀਂ ਲੱਗੂਗਾ, ਕਿਉਂਕਿ ਰੂਲਸ ਜਿਹੜੇ ਨੇ ਉਹ ਚੇਂਜ ਹੋ ਚੁੱਕੇ ਹੋਏ ਨੇ। ਪਰ ਰੂਲਸ ਚੇਂਜ ਹੋਣ ਦੇ ਬਾਵਜੂਦ ਵੀ ਜਦੋਂ ਜ਼ੀਰਾ ਪਹੁੰਚੇ ਤਾਂ ਗੁਰੂ ਕਿਰਪਾ ਇਮੀਗ੍ਰੇਸ਼ਨ ਵਾਲਿਆਂ ਨੇ ਆ ਇਵੈਂਟ ਪੂਰਾ ਆਰਗੇਨਾਈਜ਼ ਕੀਤਾ ਤੇ ਇਵੈਂਟ ਦੇ ਵਿੱਚ ਇਹਨਾਂ ਨੇ ਇਹ ਨਹੀਂ ਦੱਸਿਆ ਵੀ ਸਾਡੇ ਕੋਲ ਆਓ, ਅਸੀਂ ਤੁਹਾਡੇ ਵੀਜ਼ਾ ਲਵਾਵਾਂਗੇ। ਤਿੰਨ ਸੌ ਤੋਂ ਵੱਧ ਬੱਚਿਆਂ ਦੇ ਇਹਨਾਂ ਨੇ ਵੀਜ਼ਾਸ ਲਵਾ ਕੇ ਦਿੱਤੇ ਆ। ਹੁਣ ਪਤਾ ਕਰਦੇ ਆ ਵੀ ਤਿੰਨ ਸੌ ਜਿਹੜੇ ਆ ਇਸ ਸਾਲ ਦੇ ਨੇ, ਇਸ ਮਹੀਨੇ ਦੇ ਨੇ, ਕਦੋਂ ਦੇ ਨੇ, ਹੁਣ ਗੱਲਬਾਤ ਕਰਦੇ ਆ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਨਾ ਵੀ।
ਤੁਹਾਨੂੰ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹੁਣ ਇਹ ਤਿੰਨ ਸੌ ਤਾਂ ਤੁਸੀਂ ਕਹਿ ਦਿੱਤੇ, ਕੀ ਆ ਪੂਰੇ ਪੰਜਾਬ ਦੇ ਨੇ, ਕੀ ਆ ਪੂਰੇ ਜੇ ਸਾਲ ਦੇ ਨੇ, ਕੀ ਆ ਇੱਕ ਮਹੀਨੇ ਦੇ ਨੇ, ਕੀ ਆ ਦੋ ਮਹੀਨੇ ਦੇ ਨੇ, ਇਹ ਦੱਸ ਦਿਓ ਇੱਕ ਵਾਰੀ।
ਹਾਂਜੀ, ਇਹ ਪਿਛਲੇ ਲਾਸਟ ਦੋ ਮਹੀਨੇ ਦੇ ਆ ਜੀ। ਹਾਂਜੀ, ਇਦਾਂ ਹੀ ਆ ਜੀ ਸਾਰਿਆਂ ਦੇ। ਹਾਂ,
ਪੁਰਾਣੇ ਵੀਜ਼ਾਸ ਤਾਂ ਨਹੀਂ ਦਿਖਾਉਂਦੇ ਪਏ?
ਤੁਸੀਂ ਖੁਦ ਦੇਖ ਸਕਦੇ ਹੋ, ਤੁਹਾਡੇ ਖੁਦ ਦੇ ਸਾਹਮਣੇ ਰਿਜ਼ਲਟ ਹੈ ਜੀ।
ਤੇ ਗੱਲ ਹੈ ਵਾ ਜਦੋਂ ਕਹਿ ਰਹੇ ਆ ਵੀ ਜਦੋਂ ਲੋਕੀ ਡਰ ਰਹੇ ਆ ਇੰਨਾ ਵੀ ਵੀਜ਼ਾ ਸਾਡਾ ਲੱਗੂਗਾ ਕਿ ਨਹੀਂ ਲੱਗੂਗਾ, ਕਹਿੰਦੇ ਵੀ ਹੁਣ ਉਹਨਾਂ ਨੇ ਬੁਲਾਣੇ ਨਹੀਂ, ਕਿਉਂਕਿ ਸਿੱਧੇ ਤੌਰ ਤੇ ਜੇ ਉਹਨਾਂ ਦੀ ਬਾਈਟਸ ਵੀ ਦੇਖ ਲੈਂਦੇ ਆ, ਜੇ ਉਹਨਾਂ ਨੇ ਜੋ ਪ੍ਰੈਸ ਕਾਨਫਰੰਸਿਸ ਕੀਤੇ ਆ ਉਹਨਾਂ ਨੂੰ ਅਸੀਂ ਦੇਖਦੇ ਆ, ਤਾਂ ਉਹ ਸਿੱਧਾ ਕਹਿੰਦੇ ਇਨਫ is enough, ਵੀ ਬਹੁਤ ਹੋ ਗਿਆ।
ਹਾਂਜੀ,
ਇੱਥੋਂ ਬੱਚੇ ਜਾਂਦੇ ਆ, ਨਾ ਉਹਨਾਂ ਕੋਲ ਰਹਿਣ ਲਈ ਕੁਝ ਹੁੰਦਾ, ਨਾ ਉਹਨਾਂ ਕੋਲ ਨੌਕਰੀਆਂ ਮਿਲਦੀਆਂ ਨੇ, ਪਰ ਪਤਾ ਨਹੀਂ ਅਸੀਂ ਕੀ ਕਰਨ ਉੱਥੇ ਜਾ ਰਹੇ ਹਾਂ, ਇਹ ਗੱਲਾਂ ਕਹੀਆਂ ਜਾਂਦੀਆਂ, ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ। ਤੇ ਹੁਣ ਵੀਜ਼ਾਸ ਜਿਹੜੇ ਆ ਘੱਟ ਆਣਗੇ, ਤਾਂ ਉਸ ਦੇ ਵਿੱਚ ਤੁਸੀਂ ਤਿੰਨ ਸੌ ਵੀਜ਼ਾਸ ਇਹ ਕਿੱਦਾਂ ਲੱਗ ਗਏ?
ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਕਿ ਜਿਹਨੂੰ ਡਰ ਲੱਗਦਾ ਉਹ ਗੁਰਕਿਰਪਾ ਇਮੀਗ੍ਰੇਸ਼ਨ ਜ਼ਰੂਰ ਆ ਜੇ, ਕਿਉਂਕਿ ਤੁਹਾਨੂੰ ਵੀ ਪਹਿਲਾਂ ਡਰ ਲੱਗਾ ਸੀਗਾ ਜੀ, ਤੇ ਵੀਜ਼ਾ ਆ ਗਿਆ ਸਾਰਿਆਂ ਦਾ। ਸੋ ਇਹਨਾਂ ਸਾਰਿਆਂ ਦਾ ਵੀਜ਼ਾ ਆ ਗਿਆ।
ਇਹਨਾਂ ਦੀ ਆਵਾਜ਼ ਸੁਣ ਕੇ ਤਾਂ ਐਂ ਲੱਗਦਾ ਹੁਣ ਵੀ ਡਰੇ ਹੋਏ ਨੇ।
ਨਹੀਂ, ਹਲੇ ਨਹੀਂ ਡਰੇ ਹੋਏ, ਨਹੀਂ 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 ਡਰੇ ਨਹੀਂ ਹੋਏ, ਉਹ ਥੋੜੇ ਥੱਕ ਗਏ ਨੇ। ਰਹੀ ਗੱਲ ਗਾਈਡੈਂਸ, ਬਹੁਤ ਕਰੂਸ਼ਲ ਰੋਲ ਅਦਾ ਕਰਦੀ ਆ, ਜਿਹੜਾ ਕਿ ਬੱਚੇ ਨੂੰ ਦੇਣੀ ਬਹੁਤ ਜ਼ਰੂਰੀ ਹੈ ਇਨੀਸ਼ੀਅਲ ਸਟੇਜ ਦੇ ਵਿੱਚ, ਕਿ ਤੁਹਾਨੂੰ ਕਿੱਥੇ ਕੰਮ ਮਿਲੂਗਾ, ਕਿੱਥੇ ਕੰਮ ਨਹੀਂ ਮਿਲੂਗਾ। ਸੋ ਮੈਂ ਤਾਂ ਇਹ ਕਹੂੰਗਾ, ਜਦੋਂ ਤੁਸੀਂ ਗੁਰਕਿਰਪਾ ਇਮੀਗ੍ਰੇਸ਼ਨ ਆਓਗੇ, ਤੁਹਾਨੂੰ ਪ੍ਰੋਪਰ ਸਲਾਹ ਮਿਲੂਗੀ। ਸਭ ਤੋਂ ਇੰਪੋਰਟੈਂਟ ਗੱਲ ਕਿ ਤੁਹਾਨੂੰ ਟਰਾਂਸਪੇਰੈਂਟ ਕੰਮ ਮਿਲੂਗਾ, ਕਿਉਂਕਿ ਸਾਡੀ ਇੰਡਸਟਰੀ ਨੂੰ ਲੈ ਕੇ ਨਾ ਬਹੁਤ ਸਾਰੇ ਬੰਦੇ ਕਹਿੰਦੇ ਯਾਰ ਠੱਗ ਬੰਦੇ ਨੇ, ਠੱਗ ਏਜੰਟ ਨੇ, ਹਨਾ। ਬਟ ਇਸ ਇੰਡਸਟਰੀ ਦੇ ਵਿੱਚ ਕੁਝ ਦੋ ਤਿੰਨ ਪਰਸੈਂਟ ਚੰਗੇ ਇਨਸਾਨ ਵੀ ਹੈਗੇ ਆ, ਜੋ ਆਪਦਾ ਨਾ ਸੋਚ ਕੇ ਪਹਿਲਾਂ ਕਲਾਇੰਟ ਦਾ ਸੋਚਦੇ। ਸਾਡੀ ਕੰਪਨੀ ਦਾ ਪਹਿਲਾਂ ਮੈਂ ਇਹੀ ਮੋਟੋ ਆ ਕਿ ਪਹਿਲਾਂ ਅਸੀਂ ਕਲਾਇੰਟ ਦੀ ਪ੍ਰੋਬਲਮ ਦਾ ਹੱਲ ਕਰਨਾ, ਕਿ let suppose ਲਾ ਲਓ ਉਹਦੀ ਤਿੰਨ ਤੋਂ ਚਾਰ ਰਿਫਿਊਜ਼ਲਾਂ ਹੈਗੀਆਂ ਨਾ, ਸੋ ਸਾਡਾ ਇਹ ਹੁੰਦਾ ਕਿ ਉਹਦਾ ਵੀਜ਼ਾ ਕਢਾ ਕੇ ਹੀ ਦੇਣਾ ਐਟ ਐਨੀ ਕੋਸਟ। ਸੋ ਅਸੀਂ ਸ- ਮੇਰੀ ਟੀਮ, ਗੁਰਕਿਰਪਾ ਦੀ ਟੀਮ ਪੂਰਾ ਜ਼ੋਰ ਲਾ ਦਿੰਦੀ ਆ। ਸੋ ਪਹਿਲਾਂ ਤਾਂ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰੂੰਗਾ, ਮੇਰੀ ਟੀਮ ਨੂੰ, ਜਿਨ੍ਹਾਂ ਨੇ ਇੰਨਾ ਨਾਲ ਰ- ਖੜ੍ਹ ਕੇ ਇਸ ਚੀਜ਼ 'ਤੇ ਪੂਰੇ ਅਚੀਵਮੈਂਟ ਅਸੀਂ ਹਾਸਲ ਕੀਤੀ ਆ ਕਿ ਪੰਜਾਬ ਦੇ ਵਿੱਚ ਪਹਿਲੀ ਕੰਪਨੀ ਆ ਜੋ ਤਿੰਨ ਸੌ ਵੀਜ਼ਾ ਤੁਹਾਨੂੰ ਲਾਈਵ ਦਿਖਾ ਰਹੀ ਆ। ਸੋ ਸਾਡੇ ਲਈ ਬਹੁਤ ਵੱਡੀ ਗੱਲ ਹੈ ਜੀ।
ਤੁਸੀਂ ਆਪ ਹੀ ਕਹਿਤਾ ਸਿਰਫ ਦੋ ਤਿੰਨ ਪਰਸੈਂਟ ਹੀ ਨੇ ਜਿਹੜੇ ਸਹੀ ਨੇ।
ਹਾਂਜੀ,
ਤੁਸੀਂ ਤੁਸੀਂ ਆਪ ਹੀ ਹੁਣੇ ਕਿਹਾ ਵੀ ਦੋ ਤਿੰਨ ਪਰਸੈਂਟ ਹੀ ਨੇ ਜਿਹੜੇ ਸਹੀ ਨੇ।
ਨਹੀਂ, ਇਹਦੇ ਪਿੱਛੇ ਕੀ ਹੁੰਦਾ ਕਿ ਜੋ ਸਾਡੇ ਕੋਲ ਕਲਾਇੰਟਸ ਹੁੰਦੇ ਆ ਨਾ, ਅਸੀਂ ਨਾਰਮਲੀ ਦੇਖਦੇ ਬਹੁਤ ਕਿੰਨਵੇਂ ਚੁਣਵੇਂ ਬੰਦੇ ਹੀ ਆ ਜਿਨ੍ਹਾਂ ਦਾ ਸਹੀ ਕਹਿ ਕੇ ਕਹਿੰਦੇ ਕਿ ਯਾਰ ਉਹ ਬੰਦੇ ਸਹੀ ਸੀਗੇ, ਚਲੋ ਸਾਡੀ ਕਿਸਮਤ ਨਾਲ ਨਹੀਂ ਬਣਿਆ। ਬਾਕੀ ਅਠਾਨਵੇਂ ਪਰਸੈਂਟ ਆਫ ਕਲਾਇੰਟਸ ਇਹੀ ਕਹਿੰਦੇ ਕਿ ਯਾਰ ਉਹ ਤਾਂ ਠੱਗ ਨੇ, ਸਾਡੇ ਤੋਂ ਪੈਸੇ ਆਫਟਰ ਵੀਜ਼ਾ। ਇੱਕ ਤਾਂ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਪੈਕੇਜ ਪਿੱਛੇ ਕਲਾਇੰਟ ਨਾ ਭੱਜੇ।
ਹੂੰ
ਜੇ ਤੇ ਪੈਕੇਜ ਕਰਦੇ ਵੀ ਪਏ ਹੋ, ਤੁਸੀਂ ਪਬਲਿਕ ਕਾਲਜ ਦਾ ਕਰੋ।
ਪੈਸੇ ਵੀਜ਼ਾ ਲੱਗਣ ਤੋਂ ਬਾਅਦ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਵੀਜ਼ਾ ਨਹੀਂ ਲੱਗਿਆ ਤਾਂ ਤੁਹਾਡੇ ਕੋਲ ਇੱਕ ਰੁਪਿਆ ਵੀ ਨਹੀਂ ਲੱਗਾ ਲਵਾਂਗੇ, ਵੀਜ਼ਾ ਲੱਗਣ ਤੋਂ ਬਾਅਦ ਸਾਰੇ ਪੈਸੇ ਲਵਾਂਗੇ, ਪਰ ਉਸ ਤੋਂ ਬਾਅਦ ਬੜੇ ਵੱਡੇ ਵੱਡੇ ਚਾਰਜੇਸ ਲੈ ਲਿੱਤੇ ਜਾਂਦੇ।
ਹਾਂਜੀ, ਹੁੰਦਾ ਜੀ, ਹੁੰਦਾ ਜੀ, ਬਿਲਕੁਲ ਗੱਲ। ਅੱਜ ਦੀ ਡੇਟ 'ਚ ਕੋਈ ਬੰਦਾ ਫ੍ਰੀਲੀ ਤਾਂ ਕੰਮ ਕਰਦਾ ਹੀ ਨਹੀਂ। ਉਹ ਕਰਦਾ ਕੁਛ ਹੋਰ ਆ, ਉਹ ਉਹ ਕਰਦਾ ਕੁਛ ਹੋਰ ਆ ਏਜੰਟ, ਤੇ ਦਿਖਾਉਂਦਾ ਕੁਛ ਹੋਰ ਆ। ਸੋ ਮੈਂ ਬੱਚਿਆਂ ਨੂੰ ਇਹੀ ਕਹੂੰਗਾ ਕਿ ਤੁਸੀਂ ਇਹ ਚੀਜ਼ ਨੂੰ ਛੱਡ ਦਿਓ। ਜੇ ਤੁਸੀਂ ਪੈਕੇਜ ਕਰਨਾ ਆ, ਤੁਸੀਂ ਪਬਲਿਕ ਕਾਲਜ ਦਾ ਕਰੋ ਐਂਡ ਖੁਦ Canada ਦੀ ਅਫੀਸ਼ੀਅਲ ਵੈਬਸਾਈਟ ਜਾ ਕੇ ਚੈੱਕ ਕਰੋ ਕਿ ਉਸ ਕਾਲਜ ਦਾ ਜਾਂ ਉਸ ਇੰਸਟੀਟਿਊਸ਼ਨ ਦਾ ਵਰਕ ਪਰਮਿਟ ਮਿਲਦਾ ਕਿ ਨਹੀਂ ਮਿਲਦਾ।
ਮਤਲਬ ਇਹ ਜਿਹੜੇ ਜਾ ਰਹੇ ਨੇ, ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਵਰਕ ਪਰਮਿਟ ਜਾ ਕੇ ਮਿਲ ਜੂਗਾ, ਪੀਆਰ ਦੇ ਵਿੱਚ ਦਿੱਕਤ ਨਹੀਂ ਹੋਣ ਵਾਲੀ।
ਜ਼ਰੂਰ ਮਿਲੋ, ਬਿਲਕੁਲ ਨਹੀਂ ਦਿੱਕਤ ਆਊਗੀ।
ਹੂੰ
ਮੈਂ ਕੈਮਰੇ 'ਚ ਸਾਹਮਣੇ ਹੋ ਕੇ ਬੋਲ ਰਿਹਾ, ਇੱਕ ਪਰਸੈਂਟ ਹੋ ਕੇ ਬੋਲ ਰਿਹਾ। ਇੱਕ ਇੱਕ ਬੱਚਾ ਵੀ ਕਹਿ ਦੇ ਕਿ ਮੈਨੂੰ ਉਸ ਇੰਸਟੀਟਿਊਸ਼ਨ 'ਚ ਵੀਜ਼ਾ ਕਢਾਇਆ ਜਿਹ 'ਚ ਵਰਕ ਪਰਮਿਟ ਹੈਗਾ, ਮੈਂ ਉਹਦਾ ਕੰਮ ਛੱਡ ਦੂੰਗਾ ਜੀ। ਹੋਰ ਦੱਸੋ।
ਡਿਪਲੋਮੇ ਚੱਲੇ ਆ, ਡਿਗਰੀਆਂ ਚੱਲੇ ਆ, ਇਹ ਬੜੇ ਹੁਣ ਤਾਂ ਦਿੱਕਤ ਬੜੀ ਆਉਣ ਲੱਗ ਗਈ ਵੀ ਡਿਪਲੋਮਾ ਵਿੱਚ ਪਤਾ ਨਹੀਂ ਵੀਜ਼ਾ ਆਣੇ ਆ ਕਿ ਨਹੀਂ ਆਣੇ।
ਨਹੀਂ, ਦੋਵੇਂ ਵੀਜ਼ਾ ਜੀ। ਬੱਚੇ ਦੀ ਬੱਚੇ ਦੀ ਰਿਕੁਆਇਰਮੈਂਟ ਹੁੰਦੀ, ਬੱਚਾ ਕਹਿੰਦਾ ਸਾਨੂੰ ਡਿਪਲੋਮਾ ਦਿਓ ਜੀ, ਬੱਚਾ ਕਹਿੰਦਾ ਸਾਨੂੰ ਡਿਗਰੀ ਦਿਓ। ਐਸ ਪਰ ਜੋ ਬੱਚੇ ਦੀ ਰਿਕੁਆਇਰਮੈਂਟ ਸੀ, ਉਸ ਰਿਕੁਆਇਰਮੈਂਟ ਨੂੰ ਪੂਰੀ ਕਰਦੇ ਆ।
ਪਰ ਇਹ ਗੱਲ ਨਾ, ਹਜੇ ਵੀ ਜੇ ਉਹਨਾਂ ਨੇ ਵੀਜ਼ਾਸ ਘਟਾਏ ਨੇ ਤਾਂ ਉਹਦੇ ਪਿੱਛੇ ਕਾਰਨ ਹੈ ਵੈ ਵੀ ਸਾਨੂੰ ਤਾਂ ਇੱਥੇ ਬੈਠੇ ਐਂ ਲੱਗ ਰਿਹਾ ਵੀ ਜਿਵੇਂ ਵੀਡੀਓਜ਼ ਦੇਖ ਰਹੇ ਆ ਵੀ ਫਿਊਚਰ ਨਹੀਂ ਸਿਕਿਉਰ ਉੱਥੇ। ਇੱਥੋਂ ਬੱਚੇ ਜਾਂਦੇ ਆ, ਉੱਥੇ ਲੰਬੀਆਂ ਲੰਬੀਆਂ ਲਾਈਨਸ 'ਚ ਲੱਗੇ ਹੁੰਦੇ ਆ, ਕਤਾਰਾਂ ਦੇ ਵਿੱਚ ਲੱਗੇ ਹੁੰਦੇ ਆ, ਜੌਬਸ ਨਹੀਂ ਮਿਲ ਰਹੀਆਂ ਉਹਨਾਂ ਨੂੰ।
ਦੇਖੋ ਜੀ, ਮੈਂ ਤੁਹਾਨੂੰ ਇਹਦਾ ਆਨਸਰ ਦੇਣਾ ਚਾਹੂੰਗਾ। ਪੁਰਾਣੇ ਜਿਹੜੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਲਾ ਲਈਏ, ਕੀ ਸੀਗਾ ਕਿ ਜਿਹੜੇ ਬੱਚੇ ਡਿਪਲੋਮੇ ਤੇ ਜਾਂਦੇ ਸੀ ਨਾ, ਉਹਨਾਂ ਦਾ ਕੀ ਸੀਨ ਸੀਗਾ ਕਿ ਪੀਆਰ ਮਿਲ ਜਾਂਦਾ ਸੀਗਾ। ਪਰ ਹਜੇ ਵੀ ਉਹ ਜਿਹੜੇ ਚਾਰ ਪੰਜ ਸਾਲ ਤੋਂ ਨਾ ਸਟਰਗਲ ਕਰਦੇ ਪਏ ਆ, ਨਾ ਉਹ ਆਪਦਾ ਬਿਜ਼ਨਸ ਕਰ ਪਾਉਂਦੇ ਪਏ ਆ, ਕਿਉਂਕਿ ਬਿਜ਼ਨਸ ਲਈ ਚਾਹੀਦੀ ਇਨਵੈਸਟਮੈਂਟ। ਇਨਵੈਸਟਮੈਂਟ ਕਿੱਥੋਂ ਆਊਗੀ ਬਈ? ਇਨਵੈਸਟਮੈਂਟ ਜੋ ਆਪਾਂ ਕਮਾਵਾਂਗੇ। ਸੋ ਉਹ ਪਿੱਛੋਂ ਤਾਂ ਇੰਨੀ ਇਨਵੈਸਟਮੈਂਟ ਹੈ ਨਹੀਂ, ਜਿਹਦੇ ਕਰਕੇ ਬਿਜ਼ਨਸ ਇਨਵੈਸਟ ਨਹੀਂ ਕਰ ਪਾਉਂਦੇ। ਸੋ ਮੈਂ ਅੱਜ ਦੀ ਡੇਟ ਕਹੂੰ ਕਿ ਅੱਜ ਦੀ ਡੇਟ 'ਚ ਤੁਹਾਡੀ ਐਜੂਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਆਪਦੇ ਸੋਸ਼ਲ ਮੀਡੀਆ ਪਲੇਟਫਾਰਮਸ 'ਤੇ ਮੇਰੀਆਂ ਹਜ਼ਾਰਾਂ ਤਰ੍ਹਾਂ ਦੀ ਵੀਡੀਓ ਪਈਆਂ, ਜਿਹਦੇ ਮੈਂ ਬੱਚਿਆਂ ਨੂੰ ਕਹਿੰਦਾ ਕਿ ਆਪਦਾ ਪੜ੍ਹੋ, ਇੱਕ ਸਹੀ ਪੜ੍ਹਾਈ ਕਰਕੇ, ਇੱਕ ਡਿਗਰੀ ਕਰਕੇ, ਕਿਉਂਕਿ ਡਿਗਰੀ ਹੋਊਗੀ ਤਾਂ ਵਧੀਆ ਜੌਬ ਹੋਊਗੀ। ਡਿਪਲੋਮੇ 'ਚ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਐਂਡ ਪੀਆਰ ਆਪਦਾ ਮੋਟੋ ਨਾ ਰੱਖੋ ਕਿ ਜੇ ਪੀਆਰ ਤੁਸੀਂ ਮੋਟੋ ਰੱਖੋਗੇ ਤਾਂ ਫਿਰ ਤੁਸੀਂ ਸਾਰੀ ਉਮਰ ਤੁਸੀਂ ਰੈਟ ਰੇਸ ਹੀ ਘੁੰਮੋਗੇ।
ਸੋ ਸਹੀ ਪੜ੍ਹੋਗੇ, ਸਹੀ ਪੜ੍ਹੋਗੇ, ਵਧੀਆ ਜੌਬ ਹੋਊਗੀ, ਵਧੀਆ ਜੌਬ ਹੋਊਗੀ, ਵਧੀਆ ਸੈਲਰੀ ਹੋਊਗੀ, ਵਧੀਆ ਸੈਲਰੀ ਹੋਊਗੀ ਤੇ ਵਧੀਆ ਸੇਵਿੰਗ ਹੋਊਗੀ। ਜੇ ਵਧੀਆ ਸੇਵਿੰਗ ਆਪਾਂ ਸਾਲ ਵਧੀਆ ਸੇਵਿੰਗ ਕਰਕੇ ਫਿਰ ਆਪਦਾ ਬਿਜ਼ਨਸ ਵੀ ਸਟਾਰਟ ਕਰ ਸਕਦੇ ਹਾਂ।
ਅੱਜ ਤੋਂ ਚਾਰ ਸਾਲ ਪਹਿਲਾਂ ਨਾ ਜੇ ਕੋਈ ਇਮੀਗ੍ਰੇਸ਼ਨ ਐਕਸਪਰਟ ਦੇਖਦਾ ਸੀ ਜਾਂ ਕੋਈ ਆਫਿਸਿਸ ਦੇ ਵਿੱਚ ਜਾਂਦਾ ਸੀ ਇਮੀਗ੍ਰੇਸ਼ਨ ਦੇ, ਤਾਂ ਉਹ ਸਿੱਧੇ ਤੌਰ ਤੇ ਕੰਮ ਹੁੰਦਾ ਸੀ ਸਿਰਫ।
ਹਾਂਜੀ,
ਵੀਜ਼ਾ ਲਾਉਣ ਬੱਚੇ ਜਾਂਦੇ ਸੀਗੇ, ਉੱਥੋਂ ਜਾ ਕੇ ਨੌਲੇਜ ਲੈ ਕੇ ਆਉਂਦੇ ਸੀ। ਪਰ ਆ ਦੋ ਤਿੰਨ ਸਾਲਾਂ ਤੋਂ ਐਡੇ ਵੱਡੇ ਵੱਡੇ ਇਵੈਂਟਸ ਹੋਣ ਲੱਗ ਗਏ ਆ, ਜਿਹੜੇ ਇਮੀਗ੍ਰੇਸ਼ਨ ਐਕਸਪਰਟ ਆ ਆਪਣੇ ਨਾਲ ਬਾਊਂਸਰਸ ਰੱਖਣ ਲੱਗ ਪਏ ਆ, Instagram ਸਾਰਿਆਂ ਨੇ ਚਲਾ ਲਏ ਆ। ਇਹ ਕੀ ਦੌਰ ਕਿਉਂ ਬਦਲ ਗਿਆ ਤੁਹਾਡਾ?
ਮੈਂ ਤੁਹਾਨੂੰ ਇਹਦਾ ਵੀ ਆਨਸਰ ਦੇਣਾ ਚਾਹੂੰਗਾ ਜੀ। ਜਿਹੜੇ ਦੇਖੋ, ਮੈਂ ਅੱਜ ਤੱਕ ਬਾਉਂਸਰ ਨਹੀਂ ਰੱਖਿਆ ਜੀ। ਸੋ ਉਹਦੇ ਕਲਾਇੰਟਸ ਨੂੰ ਅਸੀਂ ਜੈਨੂਅਨ ਕੰਮ ਕਰਦੇ ਹਾਂ, ਹਰ ਇੱਕ ਚੀਜ਼ ਦਾ ਪ੍ਰੋਪਰ ਅਸੀਂ ਰੀਜ਼ਨ ਦਿੰਦੇ ਹਾਂ। ਕੋਈ ਇਹ ਨਹੀਂ ਕਿ ਪਹਿਲਾਂ ਕਹਿ ਤਾ ਕਿ ਵਰਕ ਪਰਮਿਟ ਮਿਲੂਗਾ, ਬਾਅਦ ਚ ਬੱਚੇ ਨੂੰ ਜਾ ਕੇ ਪਤਾ ਮਿਲੇ ਵਰਕ ਪਰਮਿਟ ਨਹੀਂ।
ਹੂੰ
ਸਾਡਾ ਮੋਟੋ ਸਿਰਫ ਸਿਰਫ ਇਹ ਹੈ ਕਿ ਕਲਾਇੰਟ ਬਾਰੇ ਸੋਚਣਾ। ਜੇ ਕਲਾਇੰਟ ਬਾਰੇ ਸੋਚਾਂਗੇ ਤਾਂ ਹੀ ਕਲਾਇੰਟ ਅਗਲੇ ਗਾਂਹ ਦਸਾਂ ਇਹਨਾਂ ਨੂੰ ਦੱਸੂਗਾ। ਤੇ ਸਾਡਾ ਜਿਹੜਾ ਸਿਸਟਮ ਹੀ ਹੈ, ਸਾਡਾ ਜਿਹੜਾ ਇਮੀਗ੍ਰੇਸ਼ਨ ਦਾ ਜਿਹੜਾ ਸਾਡਾ ਬਿਜ਼ਨਸ ਆ, ਉਹ ਰੈਫਰੈਂਸ ਬੇਸਡ ਹੀ ਆ।
ਹੂੰ ਕਈ ਗੱਲ ਆ ਨਾ, ਕੋਈ ਹੁਣ ਇਮੀਗ੍ਰੇਸ਼ਨ ਐਕਸਪਰਟ ਇਹ ਗੱਲ ਕਹਿਣ ਲੱਗੇ ਵੀ ਬਾਹਰ ਜਾਣ ਦਾ ਫਾਇਦਾ ਹੀ ਨਹੀਂ, ਨਾ ਜਾਓ, ਪਰ ਭੇਜੀ ਵੀ ਜਾਂਦੇ ਆ ਵਿੱਚੋਂ ਵਿੱਚੋਂ।
ਹਾਂਜੀ,
ਆ ਕੇ ਕੈਮਰੇ ਤੇ ਕਹਿਣਗੇ, ਆਪਣੀ ਵੀਡੀਓਜ਼ ਵਿੱਚ ਕਹਿਣਗੇ ਨਾ ਜਾਓ, ਕੋਈ ਫਾਇਦਾ ਨਹੀਂ ਉੱਥੇ ਜਾਣ ਦਾ।
ਦੇਖੋ ਜੀ, ਮੈਂ ਇਹ ਬਿਲਕੁਲ ਨਹੀਂ ਕਹੂੰਗਾ ਕਿਉਂਕਿ ਮੈਂ ਖੁਦ Canada ਗਿਆ ਹੋਇਆ। ਮੈਂ ਚਾਹੁੰਦਾ ਕਿ ਆਪਣੇ ਜਿੰਨੇ ਵੀ ਪੰਜਾਬੀ ਜਿਹੜੇ ਮੇਰੇ ਭੈਣ ਭਰਾ ਨੇ, ਉਹ ਜ਼ਰੂਰ ਬਾਹਰ ਜਾਣ।
ਹੂੰ
ਉਹ ਬਾਹਰ ਜਾ ਕੇ ਕੀ ਹੁੰਦਾ ਕਿ ਆਪਾਂ ਇੱਕ ਨਾ ਐਕਸਪਲੋਰੇਸ਼ਨ ਮਿਲਦੀ ਹੈ, ਆਪਾਂ ਨੂੰ ਪਤਾ ਲੱਗਦਾ ਦੁਨੀਆ ਕਿੱਥੋਂ ਤੱਕ ਪਹੁੰਚ ਗਈ ਹੋਈ ਹੈ ਤੇ ਆਪਾਂ ਕਿੱਥੇ ਬੈਠੇ ਹਾਂ ਜੀ।
ਹੂੰ ਹੂੰ
ਉਹ ਜ਼ਰੂਰੀ ਆ, ਠੀਕ ਹੈ ਜੀ। ਉਹਦੇ ਨਾਲ ਐਕਸਪਲੋਰ ਇੱਕ ਬੰਦੇ ਨੂੰ ਕੀ ਹੈ ਕਿ ਜਦੋਂ ਉੱਥੇ ਜਾ ਕੇ ਬੰਦਾ ਇੰਡੀਪੈਂਡੈਂਟ ਹੁੰਦਾ ਨਾ, ਪੇਰੈਂਟਸ ਇੱਕ ਤਾਂ ਇੱਥੇ ਪੰਜਾਬ ਦੇ ਵਿੱਚ ਆਪਾਂ ਡਿਪੈਂਡੈਂਟ ਹੁੰਦੇ ਆ ਨਾ, ਇੱਥੇ ਆਪਾਂ ਇੰਡੀ ਗਾਂਹ ਉੱਥੇ ਜਾਂਦੇ ਹਾਂ, ਆਪਾਂ ਇੰਡੀਪੈਂਡੈਂਟ ਹੁੰਦੇ, ਬੱਚੇ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਹਾਂ, ਤੁਸੀਂ Canada ਜਾਓ, ਜਾ ਕੇ ਆਪਦੀ ਮਿਹਨਤ ਕਰੋ, ਕਮਾਈ ਕਰੋ, ਦਸ ਸਾਲ ਲਾਓ, ਵੀਹ ਸਾਲ ਲਾਓ, ਆਪਦਾ ਕਾਮਯਾਬ ਹੋ ਕੇ ਵਧੀਆ ਕਮਾ ਕੇ, ਮੈਂ ਇਹ ਮੈਸੇਜ ਜ਼ਰੂਰ ਜਾਊਗਾ ਕਿ ਪੰਜਾਬ ਜ਼ਰੂਰ ਵਾਪਸ ਆਉਣ, ਕਿਉਂਕਿ ਸੰਤੁਸ਼ਟੀ ਤੁਹਾਨੂੰ ਪੰਜਾਬ 'ਚ ਹੀ ਮਿਲਣੀ ਹੈ।
ਹੁਣ ਨਾ ਲੋਕੀ ਕਹਿੰਦੇ ਆ ਵੀ ਇਮੀਗ੍ਰੇਸ਼ਨ ਐਕਸਪਰਟਸ ਨੇ ਬੱਚਿਆਂ ਦੇ ਫਿਊਚਰ ਨਾਲ ਬੜਾ ਖਿਲਵਾੜ ਕੀਤਾ, ਪੰਜਾਬ ਖਾਲੀ ਕਰਤਾ ਪੂਰਾ ਇਹਨਾਂ ਨੇ।
ਨਹੀਂ ਨਹੀਂ ਜੀ, ਦੇਖੋ ਮਾਈਗ੍ਰੇਸ਼ਨ ਇੱਕ ਪ੍ਰੋਸੈਸ ਹੈ ਜੀ, ਇੱਕ ਪਾਰਟ ਆਫ the nature ਆ ਮਾਈਗ੍ਰੇਸ਼ਨ।
ਹੂੰ ਹੂੰ
ਪੰਛੀ ਵੀ ਇੱਕ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ, ਉਹ ਵੀ ਹਿਊਮਨਸ ਨੇ। ਸੋ ਮਾਈਗ੍ਰੇਸ਼ਨ ਤਾਂ ਹੁੰਦੀ ਰਹਿਣੀ ਆ। Canada ਨਹੀਂ ਤੇ ਜਰਮਨੀ ਸੀ, ਜਰਮਨੀ ਸੀ ਯੂਕੇ ਸੀ, ਯੂਕੇ ਨਹੀਂ U S A, U S A ਨਹੀਂ ਹੋਊਗਾ ਤਾਂ ਕਿਤੇ ਹੋਰ ਸੀ।
ਹੁੰਦੀ ਰਹਿਣੀ।
ਮਾਈਗ੍ਰੇਸ਼ਨ ਪਾਰਟ ਆ ਪ੍ਰੋਸੈਸ ਹੈ, ਹਿਲਜੁਲ ਤਾਂ ਰਹਿੰਦੀ ਆ।
ਹੂੰ
ਬਾਕੀ ਆਪਣੇ ਤੇ ਹੁੰਦਾ ਆਪਾਂ ਉਹ ਚੀਜ਼ ਨੂੰ ਪੋਜ਼ੀਟਿਵ ਕਰਨਾ ਕਿ ਨੈਗੇਟਿਵ ਕਰਨਾ, ਇਹ ਬੰਦੇ ਦੇ ਹੱਥ ਵੱਸ ਹੁੰਦਾ।
ਹੁਣ ਬੱਚਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਜਿਨ੍ਹਾਂ ਦੇ ਵੀਜ਼ੇ ਆਏ ਨੇ।
ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ।
ਬਾਈ ਜੀ, ਕਿੱਥੇ ਦਾ ਵੀਜ਼ਾ ਆਇਆ? ਪਹਿਲਾਂ ਤਾਂ ਚਲੋ ਮੈਨੂੰ ਪਤਾ ਹੀ ਆ, ਪਰ ਤੁਸੀਂ ਦੱਸ ਦਿਓ ਵੀ ਕਿੱਥੇ ਦਾ, ਲੋਕਾਂ ਨੂੰ ਪਤਾ ਲੱਗ ਜੇ।
Canada ਦਾ ਆਇਆ ਸਰ।
ਕਿੰਨਾ ਕਿੰਨੇ ਟਾਈਮ ਦੇ ਵਿੱਚ ਵੀਜ਼ਾ ਲੱਗਿਆ ਤੁਹਾਡਾ, ਕਿੰਨਾ ਸਮਾਂ ਲੱਗਿਆ? ਕਿਉਂਕਿ Canada ਦਾ ਵੀਜ਼ਾ ਲੋਕੀ ਫਾਈਲ ਤਾਂ ਲਾ ਦਿੰਦੇ ਆ, ਬਾਅਦ ਚੋਂ ਰਿਵਰਟ ਬੜਾ ਔਖਾ ਆਉਂਦਾ।
ਤੇਰ੍ਹਾਂ ਦਿਨ ਦੇ ਵਿੱਚ ਸਰ ਮੇਰਾ ਵੀਜ਼ਾ ਆ ਗਿਆ ਸੀ।
ਤੇਰਾਂ ਦਿਨ ਦੇ ਵਿੱਚ ਤੁਹਾਡਾ Canada ਦਾ ਵੀਜ਼ਾ, study visa.
ਆ ਗਿਆ ਸੀ sir, Study visa.
ਬਾਈ ਜੀ ਕਹੀ ਜਾਂਦੇ ਆ ਤੇਰਾਂ ਦਿਨ 'ਚ ਮੇਰਾ ਵੀਜ਼ਾ ਆ ਗਿਆ। ਇਹ Canada ਦਾ ਵੀਜ਼ਾ ਤੇਰਾਂ ਦਿਨ 'ਚ ਆ ਜਾਂਦਾ?
ਹਾਂਜੀ, ਪੁੱਛੋ ਨਾ। ਹਾਂਜੀ, ਸਾਡੇ ਕੋਲ ਇੱਕ ਕਲਾਇੰਟ ਹੈਗਾ, ਉਹਦਾ ਤਿੰਨ ਘੰਟਿਆਂ 'ਚ ਵੀਜ਼ਾ ਆਇਆ ਜੀ, ਸਨਪ੍ਰੀਤ ਕੌਰ।
ਤਿੰਨ ਘੰਟਿਆਂ ਦੇ।
ਹਾਂਜੀ, ਤਿੰਨ ਘੰਟਿਆਂ 'ਚ ਵੀਜ਼ਾ ਆਇਆ ਜੀ।
ਹੂੰ
ਉਹ ਉਹਨਾਂ ਦੇ ਰਹਿ ਲਿਓ, ਪੁੱਛ ਲਓ ਇਹਨਾਂ ਨੂੰ।
ਤਿੰਨ ਘੰਟਿਆਂ ਦੇ ਵਿੱਚ ਵੀਜ਼ਾ ਆਇਆ?
ਹਾਂਜੀ ਸਰ, ਤਿੰਨ ਘੰਟਿਆਂ ਦੇ ਵਿੱਚ।
ਇਹ ਦਿਖਾ ਦਿਓ ਆਪਣਾ ਵੀਜ਼ਾ ਆਇਆ ਨਾ ਹੋਵੇ ਵੀ ਲੋਕੀ ਕਹਿਣ ਵੀ ਐਵੇਂ ਐ ਮੁੰਡਾ ਐਂ ਹੀ ਗੱਲ ਕਹੀ ਜਾਂਦਾ।
ਆ ਲਓ ਸਰ। ਨਹੀਂ ਨਹੀਂ ਸਰ, ਵੇਖ
ਆਹ ਦੇਖ ਲਓ ਵੀਜ਼ਾ। ਇਹ ਮੁੰਡਾ ਕਹਿੰਦਾ ਮੇਰਾ ਤੇਰਾਂ ਦਿਨ ਚ ਆਇਆ ਸੀ ਤੇ ਰਿਸ਼ਤੇਦਾਰਾਂ ਦਾ ਜਿਹੜਾ ਹੈ ਤਿੰਨ ਘੰਟੇ ਆਇਆ ਸੀ।
ਤਿੰਨ ਘੰਟਿਆਂ।
ਮੈਨੂੰ ਲੱਗਦਾ ਡਰੇ ਹੋਏ ਹੋ ਤੁਸੀਂ ਕਾਫੀ। ਇਹਦੇ ਕੈ- ਕੈਮਰੇ ਤੋਂ ਡਰਦੇ ਹੋ ਕਿ ਮਾਈਕ ਤੋਂ ਡਰਦੇ ਹੋ? ਐ ਲੱਗਦਾ ਵੇ ਤੁਹਾਨੂੰ ਵੀ ਹਾਂ ਕਿੱਥੇ ਬਾਈ ਆ ਕੇ ਮੇਰੇ ਕੋਲ ਨਾ ਸਵਾਲ ਪੁੱਛ ਲੇ। ਤੇ ਕੋਈ ਨਾ, ਜੋ ਸੱਚ ਹੈ ਉਹ ਦੱਸੋ, ਕੋਈ ਬਣਾ ਕੇ ਗੱਲ ਕਰਨ ਦੀ ਲੋੜ ਨਹੀਂ। ਬਾਈ, ਕਿੰਨੀ ਦੇਰ ਚ ਵੀਜ਼ਾ ਆਇਆ?
ਮੇਰਾ ਵਿਦਇਨ ਵਨ ਮੰਥ ਆ ਗਿਆ।
ਵਨ ਮੰਥ। ਇਹ ਤੋਂ ਪਹਿਲਾਂ ਕਿੱਥੇ ਅਪਲਾਈ ਕੀਤਾ ਸੀ?
ਨਹੀਂ ਨਹੀਂ, ਫਰੈਸ਼ ਹੀ ਕੇਸ।
ਫਰੈਸ਼ ਹੀ ਸੀ।
ਹਾਂਜੀ ਹਾਂਜੀ।
ਇਹਨਾਂ ਬਾਰੇ ਕਿੱਦਾਂ ਪਤਾ ਲੱਗਿਆ ਗੁਰੂ ਕਿਰਪਾ ਬਾਰੇ?
ਸੋਸ਼ਲ ਮੀਡੀਆ ਤੋਂ ਹੀ।
ਸੋਸ਼ਲ ਮੀਡੀਆ ਤੋਂ।
ਹਾਂਜੀ।
ਪਹਿਲਾਂ ਡਰ ਨਹੀਂ ਸੀਗਾ ਵੀ ਜਾਵਾਂਗੇ ਤੇ ਪਤਾ ਨਹੀਂ?
ਮੇਰੇ ਦੋ ਮੋਡਿਊਲ 'ਚ ਫਾਈਵ ਪੁਆਇੰਟ ਫਾਈਵ ਸੀ, ਫਿਰ ਮੈਂ ਇਹਨਾਂ ਦੇ ਪੋਸਟ ਵੇਖੀ, ਫਿਰ ਟਰਸਟ ਜਿਹਾ ਹੋਇਆ ਵੇਖ ਕੇ ਵੀਡੀਓ।
ਦੋ ਮੋਡਿਊਲ 'ਚ ਤੁਹਾਡੇ ਪੰਜ ਪੁਆਇੰਟ ਪੰਜ ਸੀ। ਮਤਲਬ ਬਾਈ ਜੀ, ਦੋ ਮੋਡਿਊਲ 'ਚ ਪੰਜ ਪੁਆਇੰਟ ਪੰਜ ਦਾ ਵੀਜ਼ਾ ਕਿੱਦਾਂ ਲੱਗ ਜਾਂਦਾ? ਅਸੀਂ ਤਾਂ
ਅਸੀਂ ਇੱਕ ਚ ਇੱਕ ਚੋਂ ਪੰਜ ਵਾਲੇ ਉਹਦਾ ਵੀਜ਼ਾ ਕਢਾਇਆ ਜੀ।
ਅੱਛਾ।
ਜਿਹਦੇ ਇੱਕ ਚੋਂ ਪੰਜ ਆ, ਓਵਰਆਲ ਛੇ ਆ, ਉਹਦਾ ਵੀਜ਼ਾ ਵੀ ਆਇਆ ਜੀ।
ਹੂੰ
ਅਸੀਂ Instagram ਤੇ ਪਾ ਰਹੇ ਹਾਂ। ਜਿਹਦੇ ਓਵਰਆਲ ਛੇ ਆ, ਇੱਕ ਮੋਡਿਊਲ 'ਚ ਪੰਜ ਆ, ਉਹਨੂੰ ਘਬਰਾਉਣ ਦੀ ਲੋੜ ਨਹੀਂ ਆ।
ਹੂੰ
ਉਹ ਗੁਰਕਿਰਪਾ ਇਮੀਗ੍ਰੇਸ਼ਨ ਆ ਜੀ, ਵੀਜ਼ਾ ਲੈ ਕੇ ਜਾਊਗਾ।
ਫਿਰ Canada ਸਾਰਿਆਂ ਨੂੰ ਹੀ ਵੀਜ਼ਾ ਵੰਡੀ ਜਾਂਦੀ ਹੈ। ਅਸੀਂ ਇੱਕ ਪਾਸੇ ਕਹਿੰਦੇ ਆ ਔਖੇ ਹੋ ਗਏ ਆ, ਦੂਜੇ ਪਾਸੇ ਆ ਸਾਢੇ ਪੰਜ ਵਾਲੇ ਬੈਠ।
ਨਹੀਂ, ਸਾਡੇ ਲਈ ਤਾਂ ਕੋਈ ਔਖਾ ਨਹੀਂ ਸੀ, ਹਰ ਦਿਨ ਵੀਜ਼ੇ ਪਾ ਰਹੇ ਹਾਂ ਜੀ। ਕੌਣ ਕਹਿੰਦਾ Canada ਦੇ ਵੀਜ਼ੇ ਨਹੀਂ ਆਉਂਦੇ ਜੀ?
ਹੂੰ
ਸਾਡੇ ਕੋਲ ਆਵੇ, ਸਾਡੇ ਕੋਲ ਸਾਰਾ ਬੈਕਗ੍ਰਾਉਂਡ ਸਿਸਟਮ ਆ, ਤੁਹਾਨੂੰ ਪ੍ਰੋਫਾਈਲ ਚੈੱਕ ਕਰਾਂਗੇ, ਲੇਟੈਸਟ ਤੁਹਾਨੂੰ ਚੈੱਕ ਕਰਵਾਵਾਂਗੇ।
ਇਮੀਗ੍ਰੇਸ਼ਨ ਐਕਸਪਰਟ ਹੀ ਆ, Canada ਛੱਡ ਕੇ ਹੁਣ ਯੂ ਐਸ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਦੇਖੋ ਜੀ, ਦੇਖੋ ਜੀ, ਪਤਾ ਕੀ ਚੱਕਰ ਜੀ, ਜਿਹੜਾ ਕੰਸਲਟੈਂਟ ਨੂੰ E of the English English ਨਹੀਂ ਆਉਂਦਾ, ਉਹ ਭੱਜੂਗਾ, ਕਿਉਂਕਿ ਹੁਣ Canada ਦਾ ਵੀਜ਼ਾ ਆਉਣਾ ਪ੍ਰੋਪਰ ਪ੍ਰੈਜੈਂਟੇਸ਼ਨ ਨਾਲ।
ਹੂੰ ਹੂੰ ਓਕੇ।
ਪਹਿਲਾਂ ਤੁਸੀਂ ਜਿਵੇਂ ਮਰਜ਼ੀ ਫਾਈਲ ਲਾ ਦਿਓ, ਇੱਕ ਲੀਨੀਅੰਸ ਨਾਲ ਤੁਹਾਡਾ ਵੀਜ਼ਾ ਆ ਨਿਕਲ ਜਾਂਦਾ ਸੀ।
ਵੀਜ਼ਾ ਆ ਜਾਂਦਾ।
ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਕੰਸਲਟੈਂਟ ਦੇ ਹੀ ਵੀਜ਼ੇ ਨਿਕਲਣੇ ਜੋ ਫਾਈਲ ਨੂੰ ਪ੍ਰੋਪਰ ਰਿਪਰੈਜ਼ੈਂਟ ਕਰਨਗੇ, ਉਹਨਾਂ ਦੀ ਐਸ ਓ ਪੀ ਨੂੰ ਪ੍ਰੋਪਰ ਨੈਚੁਰਲ ਬਣਾਊਗਾ, ਨਾ ਕਿ ਕਾਪੀ ਪੇਸਟ ਕਰੂਗਾ।
ਹੂੰ ਅੱਛਾ।
ਉਹਨਾਂ ਦੀ ਵੀਜ਼ੇ ਨਿਕਲਣੇ ਆ। ਸੋ ਜੇ ਉਹ ਵੀਜ਼ੇ
ਹੁਣ ਉਹ ਪਰਫਾਰਮਾ ਨਹੀਂ ਚੱਲਣਾ ਜਿਹੜਾ ਕੰਪਿਊਟਰ ਵਾਲਾ ਪਰਫਾਰਮਾ ਸੀ, ਉਹ ਕੰਮ ਖਤਮ।
ਉਹ ਉਹ ਕੰਮ ਉਹ ਕੰਮ ਉਹ ਕੰਮ ਖਤਮ ਹੋ ਗਿਆ ਜੀ, ਉਹ ਕੰਮ ਖਤਮ ਹੋ ਗਿਆ।
ਹੂੰ ਹੂੰ
ਤੇ ਜਿਹੜੇ ਬੰਦੇ ਕਹਿੰਦੇ ਕਿ ਤੁੱਕੇ ਨਾਲ ਇੰਨੇ ਵੀਜ਼ੇ ਆ ਗਏ, ਤੁੱਕੇ ਨਾਲ ਤਾਂ ਕੁਛ ਨਹੀਂ ਆਉਂਦਾ ਜੀ।
ਅੱਛਾ।
ਉਹਦੇ ਪਿੱਛੇ ਮਿਹਨਤ ਹੁੰਦੀ ਹੈ, ਟੀਮ ਦੇ ਐਫਰਟ ਹੁੰਦੀ ਆ ਤੇ ਬਾਕੀ ਪਰਮਾਤਮਾ ਦੀ ਮਿਹਰ ਹੁੰਦੀ ਹੈ ਜੀ।
ਕਿੰਨੀ ਦੇਰ ਚ ਵੀਜ਼ਾ ਆਇਆ ਜੀ ਤੁਹਾਡਾ?
ਸਰ, ਮੇਰਾ ਫਿਫਟੀਨ ਟੂ ਟਵੰਟੀ ਡੇਜ਼ ਦੇ ਵਿੱਚ ਵਿੱਚ ਆ ਗਿਆ ਸੀ ਵੀਜ਼ਾ।
ਪੰਦਰਾਂ ਟੂ ਵੀਹ ਡੇਜ਼ ਦੇ ਵਿੱਚ ਵਿੱਚ। ਜਦੋਂ ਲੋਕੀ ਕਹਿ ਰਹੇ ਆ ਵੀ Canada ਦਾ ਵੀਜ਼ਾ ਬੜਾ ਔਖਾ, ਤੁਹਾਨੂੰ ਵੀ ਬੜਿਆਂ ਨੇ ਡਰਾਇਆ ਹੋਣਾ।
ਨਹੀਂ ਸਰ, ਮੈਨੂੰ ਸੁਖਮਨ ਸਰ ਨੇ ਬਹੁਤ ਮੋਟੀਵੇਟ ਕੀਤਾ ਸੀਗਾ।
ਹੂੰ
ਮੇਰੇ ਇੱਕ ਮੋਡਿਊਲ 'ਚੋਂ ਫਾਈਵ ਪੁਆਇੰਟ ਫਾਈਵ ਸੀਗੇ, ਫਿਰ ਵੀ ਮੈਂ ਮਤਲਬ ਇੱਦਾਂ ਘਬਰਾਈ ਹੋਈ ਆਈ ਸੀ, ਪਰ ਸਰ ਨੇ ਬਹੁਤ ਮੋਟੀਵੇਸ਼ਨ ਕੀਤੀ ਮੈਨੂੰ।
ਜਦੋਂ ਇੱਕ ਮੋਡਿਊਲ ਚ ਪੰਜ ਪੁਆਇੰਟ ਪੰਜ ਆਏ ਹੋਣੇ ਆ ਤਾਂ ਐ ਲੱਗਿਆ ਹੋਣਾ ਵੀ ਹੁਣ ਨਹੀਂ Canada ਜਾਂਦੇ, ਹੁਣ ਨਹੀਂ ਲੱਗਣਾ ਵੀਜ਼ਾ।
ਹਾਂਜੀ, ਪਰ ਸਰ ਨੇ ਸਰ ਦੀ ਸਪੋਰਟ ਦੇ ਨਾਲ ਹੀ ਆ।
ਵਾਹ। ਤੁਹਾਡਾ ਕਿੰਨੀ ਦੇਰ ਚ ਲੱਗਿਆ ਜੀ ਵੀਜ਼ਾ?
ਸਰ, ਮੇਰਾ ਟੈਨ ਡੇਜ਼ ਦੇ ਵਿੱਚ ਵੀਜ਼ਾ ਆਇਆ।
ਤੇ ਬੈਂਡ ਕਿੰਨੇ ਸੀ ਤੁਹਾਡੇ?
ਸਰ, ਮੇਰੇ ਓਵਰਆਲ ਸਿਕਸ ਬੈਂਡ ਸੀਗੇ।
ਓਵਰਆਲ ਛੇ ਬੈਂਡ ਦੇ ਵਿੱਚ ਵੀਜ਼ਾ ਲੱਗਿਆ।
ਹਾਂਜੀ।
ਤੇ
ਬੜਿਆਂ ਨੇ ਡਰਾਇਆ। ਹੁਣ ਕਿਸੇ ਹੋਰ ਕੋਲ ਗਏ ਸੀ ਇਸ ਤੋਂ ਪਹਿਲਾਂ?
ਹਾਂਜੀ ਸਰ, ਮੈਂ ਜਲੰਧਰ ਵਿਜ਼ਿਟ ਕੀਤਾ ਸੀਗਾ, ਪਰ ਉਹਨਾਂ ਨੇ ਆਪਣੀ ਫੀਸ ਹੀ ਬੜੀ ਜ਼ਿਆਦਾ ਮੰਗੀ ਸੀ। ਉਹ ਛੇ ਤੋਂ ਸੱਤ ਲੱਖ ਰੁਪਈਆ ਕਹਿੰਦੇ ਸੀਗੇ ਕਿ ਆਫਟਰ ਵੀਜ਼ਾ ਸਾਡੀ ਫੀਸ ਹੋਊਗੀ।
ਛੇ ਤੋਂ ਸੱਤ ਲੱਖ ਰੁਪਇਆ। ਬਾਈ ਜੀ, ਤੇ ਤੁਹਾਡੇ ਤੱਕ ਸ਼ਾਇਦ ਆਵਾਜ਼ ਨਾ ਗਈ ਹੋਵੇ, ਇਹ ਕਹਿੰਦੇ ਵੀ ਸਾਡੇ ਕੋਲ ਛੇ ਤੋਂ ਸੱਤ ਲੱਖ ਵਾਧੂ ਮੰਗ ਲਿਆ ਸੀਗਾ।
ਅੱਛਾ ਜੀ।
ਕਿਸੇ ਇਮੀਗ੍ਰੇਸ਼ਨ ਐਕਸਪਰਟ ਕੋਲ ਗਏ ਸੀ, ਉਹਨਾਂ ਨੇ ਛੇ ਤੋਂ ਸੱਤ ਲੱਖ ਵਾ- ਵਾਧੂ ਮੰਗ ਲਿਆ ਸੀ ਵੀ ਤੁਹਾ- ਤੁਹਾਡਾ ਵੀਜ਼ਾ ਲਵਾ ਕੇ ਦੇਵਾਂਗੇ। ਇੱਕ ਸੌ ਸਾਢੇ ਪੰਜ ਸੀ। ਤੁਸੀਂ ਤਾਂ ਨਹੀਂ ਵਾਧੂ ਮੰਗੇ ਏਦਾਂ ਕੋਈ?
ਨਹੀਂ ਨਹੀਂ, ਅਸੀਂ ਪੁੱਛ ਲਓ ਜੀ ਇਹਨਾਂ ਤੋਂ, ਕੁਛ ਨਹੀਂ ਮੰਗਿਆ ਜੀ।
ਹੂੰ
ਸਾਰੀ ਪੇਮੈਂਟ ਆਫਟਰ ਵੀਜ਼ਾ ਜੀ।
ਅੱਛਾ।
ਜਿਹੜੇ ਸਾਡੇ ਫਾਈਲਿੰਗ ਚਾਰਜੇਸ ਆ ਨੇ, ਸਾਰੇ ਆਫਟਰ ਵੀਜ਼ਾ ਲਏ ਇਹਨਾਂ ਕੋਲ।
ਹੂੰ
ਸਗੋਂ ਅਸੀਂ ਤਾਂ ਅਵੇਅਰ ਕਰਦੇ ਕਿ ਇਹ ਚੀਜ਼ਾਂ ਤੋਂ ਬਚੋ।
ਛੇ ਤੋਂ ਸੱਤ ਲੱਖ ਰੁਪਇਆ ਉਹਨਾਂ ਨੇ ਮੰਗਿਆ, ਫਿਰ ਇਹਨਾਂ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਸਰ, ਮੈਂ ਸਟੱਡੀ ਇੱਥੇ ਕੀਤੀ ਸੀਗੀ ਅਤੇ ਤਾਂ ਕਰਕੇ ਫਿਰ ਮੈਂ ਡਿਸਾਈਡ ਕੀਤਾ ਕਿ ਇੱਥੋਂ ਹੀ ਲਗਵਾਵਾਂ।
ਅੱਛਾ, ਇੱਥੋਂ ਹੀ ਲਵਾਓਗੇ।
ਹਾਂਜੀ।
ਤੇ ਫਿਰ ਹੁਣ ਲੱਗ ਗਿਆ, ਹੁਣ ਖੁਸ਼?
ਹਾਂਜੀ ਹਾਂਜੀ
ਜਦੋਂ ਵੀਜ਼ਾ ਆਇਆ ਉਦੋਂ ਇੱਕ ਵਾਰੀ ਯਕੀਨ ਤਾਂ ਨਹੀਂ ਹੋਇਆ ਹੋਣਾ ਵੀ ਹਾਂਜੀ ਵੀਜ਼ਾ ਲੱਗ ਗਿਆ?
ਨਹੀਂ ਸਰ, ਪਹਿਲਾਂ ਨਹੀਂ ਯਕੀਨ ਹੋਇਆ ਸੀ ਅਤੇ ਪਰ ਹੁਣ ਮੈਂ ਬਹੁਤ ਖੁਸ਼ ਹਾਂ। ਮੈਂ ਬਹੁਤ ਬਹੁਤ thanks ਕਰਦੀ ਹਾਂ ਸੁਖਮਨ ਸਰ ਦਾ, ਜਿਨ੍ਹਾਂ ਨੇ ਮੇਰਾ ਵੀਜ਼ਾ ਲਿਆ ਕੇ ਦਿੱਤਾ।
ਬਹੁਤ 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 ਮੁਬਾਰਕਾਂ ਜੀ। ਤੁਹਾਡਾ ਤੁਹਾਡਾ ਕਿੰਨੀ ਦੇਰ ਚ ਆਇਆ ਵੀਜ਼ਾ ਜੀ?
ਸਰ, ਮੇਰਾ ਟਵੰਟੀ ਡੇਜ਼ ਦੇ ਵਿੱਚ ਵੀਜ਼ਾ ਆਇਆ।
ਬੈਂਡ ਕਿੰਨੇ ਸੀ ਤੁਹਾਡੇ?
ਛੇ ਪੁਆਇੰਟ ਪੰਜ।
ਛੇ ਪੁਆਇੰਟ ਪੰਜ। ਚਲੋ ਫਿਰ ਤਾਂ ਤੁਹਾਡਾ ਕਿਸੇ ਆਲ ਓਵਰ ਛੇ ਸੀਗੇ ਜਾਂ ਕਿਸੇ ਚੋਂ ਘੱਟ ਸੀ?
ਨਹੀਂ ਸਰ, ਆਲ ਓਵਰ ਛੇ ਹੀ ਸੀ।
ਚਲੋ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ। ਤੇ ਕਿੱਦਾਂ ਦਾ ਲੱਗੇ? ਪਹਿਲੀ ਗੱਲ ਇਹਨਾਂ ਦਾ ਜੇ ਗੱਲ ਕਰਦੇ ਹੋ ਵੀ ਇੱਥੇ ਆਏ ਆਫਿਸ ਦੇ ਵਿੱਚ, ਅਸੀਂ ਦੇਖਦੇ ਹਾਂ ਸਟਾਫ ਕਈ ਵਾਰੀ ਨਾ ਸਹੀ ਤਰੀਕੇ ਨਾਲ ਡੀਲ ਨਹੀਂ ਕਰਦਾ ਕਈ ਇਮੀਗ੍ਰੇਸ਼ਨ।
ਇਹਨਾਂ ਦਾ ਸਟਾਫ ਬਹੁਤ ਹੀ ਜ਼ਿਆਦਾ ਕੋਆਪਰੇਟਿਵ ਆ, ਇੰਨੀ ਕੁ ਵਧੀਆ ਗਾਈਡੈਂਸ ਦਿੰਦਾ ਵਾ ਕਿ ਤੁਸੀਂ ਅਗਰ ਕਿਸੇ ਹੋਰ ਕਿਸੇ ਕੋਲ ਵੀ ਜਾਓਗੇ ਨਾ, ਤਾਂ ਤੁਹਾਨੂੰ ਐਡੀ ਵਧੀਆ ਗਾਈਡੈਂਸ ਨਹੀਂ ਦਊਗਾ ਜਿੰਨਾ ਕਿ ਗੁਰੂ ਕਿਰਪਾ ਇੰਨੀ ਵਧੀਆ ਗਾਈਡੈਂਸ ਦਿੰਦਾ ਤੁਹਾਨੂੰ।
ਤੁਹਾਡਾ ਕਿੰਨੀ ਦੇਰ ਚ ਆਇਆ ਜੀ visa?
Twenty nine days.
ਉਨੱਤੀ ਡੇਜ਼ ਚ, ਮਤਲਬ ਮਹੀਨਾ ਨਹੀਂ ਪੈਣ ਦਿੱਤਾ ਇਹਨਾਂ ਨੇ।
ਹਾਂਜੀ।
ਕਿੰਨੇ ਬੈਂਡ ਕਿੰਨੇ ਸੀ ਤੁਹਾਡੇ?
ਏਟ ਸਿਕਸ ਸੀ, ਓਵਰਆਲ ਸਿਕਸ।
ਓਵਰਆਲ ਛੇ ਤੇ ਈਚ ਛੇ। ਤੇ ਹੁਣ ਪਲੱਸ ਟੂ ਤੋਂ ਬਾਅਦ ਜਾ ਰਹੇ ਹੋ ਕਿ ਗ੍ਰੈਜੂਏਸ਼ਨ ਤੋਂ ਬਾਅਦ?
ਪਲੱਸ ਟੂ ਤੋਂ ਬਾਅਦ।
ਪਲੱਸ ਟੂ ਤੋਂ ਬਾਅਦ ਤਾਂ ਕਹਿੰਦੇ ਸੀ ਵੀਜ਼ਾ ਲੱਗਣਾ ਔਖਾ ਹੋ ਜਾਣਾ, ਇਹਨਾਂ ਨੇ ਤਾਂ ਲੱਗਦਾ ਆਰਾਮ ਨਾਲ ਲਵਾਤਾ।
ਪਰ ਇਹਨਾਂ ਨੇ ਲਵਾਤਾ। ਹਾਂਜੀ।
ਅਹ ਡਰ ਤਾਂ ਨਹੀਂ ਸੀਗਾ ਜਦੋਂ ਵੀਜ਼ਾ ਅਪਲਾਈ ਕੀਤਾ? ਬਿਲਕੁਲ ਵੀ ਕੋਈ ਡਰ ਨਹੀਂ ਸੀ ਤੁਹਾਨੂੰ?
ਨਹੀਂ, ਬਿਲਕੁਲ ਨਹੀਂ।
ਕਿਉਂ, ਨਾਮ ਇਹਨਾਂ ਦਾ ਬਹੁਤ ਹੈ ਤਾਂ ਨਹੀਂ ਡਰ ਸੀਗਾ?
ਫੇਮਸ ਬਹੁਤ ਆ, ਨਾਲੇ ਇੰਨੇ ਵੀਜ਼ੇ ਆਉਂਦੇ, ਮੈਨੂੰ ਵੀ ਲੱਗਾ ਮੇਰਾ ਵੀ ਆਊਗਾ।
ਅੱਛਾ, ਤੁਹਾਡਾ ਕਿੰਨੀ ਦੇਰ ਚ ਲੱਗਿਆ ਜੀ?
ਹਾਂਜੀ।
ਟੂ ਮੰਥਸ ਵਿੱਚ।
ਟੂ ਮੰਥਸ ਦੇ ਵਿੱਚ। ਕਿੰਨੇ ਬੈਂਡ ਕਿੰਨੇ ਸੀ ਤੁਹਾਡੇ?
ਓਵਰਆਲ ਸਿਕਸ ਸੀ।
ਓਵਰਆਲ ਛੇ, ਕਿਸੇ ਚੋਂ ਘੱਟ ਸੀਗੇ?
ਹਾਂਜੀ ਸਰ, ਟੂ ਮੋਡਿਊਲਸ five point five ਸੀ।
ਟੂ ਮੋਡਿਊਲ ਚ ਪੰਜ ਪੁਆਇੰਟ ਪੰਜ ਸੀ, ਤਾਂ ਹੀ ਤੁਹਾਡਾ ਸਾਡਾ ਅਹ ਜਿਹੜਾ ਵੀਜ਼ਾ ਆ ਗਿਆ।
ਹਾਂਜੀ।
ਤੁਹਾਡਾ ਕਿੱਦਾਂ ਦਾ ਹੈ?
ਮੇਰਾ ਵਿਦਇਨ ਟਵੰਟੀ ਡੇਜ਼ ਵਿੱਚ ਵੀਜ਼ਾ ਆ ਗਿਆ ਸੀਗਾ।
ਤੇ ਬੈਂਡ ਕਿੰਨੇ ਸੀ?
ਓਵਰਆਲ ਓਵਰਆਲ ਸਿਕਸ ਪੁਆਇੰਟ ਫਾਈਵ ਸੀ।
ਆ ਟੋਕਰਾ ਟੀਵੀ ਵਾਲੇ ਬਾਈ ਵੀ ਇੱਥੇ ਆਏ ਹੋਏ ਆ, ਟੋਕਰਾ ਟੀਵੀ ਵਾਲਿਆਂ ਨਾਲ ਵੀ ਗੱਲਬਾਤ ਕਰ ਲੈਂਦੇ। ਬਾਈ ਜੀ, ਤੁਸੀਂ ਕਿੱਦਾਂ ਆ ਗਏ ਅੱਜ?
ਬਸ ਜਿਵੇਂ ਤੁਸੀਂ ਆਏ ਹੋ ਜੀ, ਉਵੇਂ ਅਸੀਂ ਆ ਗਏ। ਮੈਂ ਇਹ ਦੱਸ ਵੀ ਇਹ ਆਜ਼ਾਦ ਦੇਸ਼ ਆ, ਪਹਿਲਾਂ ਦਿੱਲੀ ਨਹੀਂ ਜਾਣ ਦਿੰਦੇ, ਹੁਣ ਤੁਸੀਂ ਸਾਨੂੰ ਇੱਥੇ ਨਹੀਂ ਆਣ ਦਿੰਦੇ। ਕਮਾਲ ਆ ਯਾਰ।
ਨਹੀਂ, ਅਸੀਂ ਤਾਂ ਤੁਹਾਨੂੰ ਮਨਾ ਨਹੀਂ ਕੀਤਾ।
ਮਾਫੀ ਮਹਾਰਾਜ, ਤੁਸੀਂ ਕਮਾਲ ਕਰਦੇ ਆ।
ਹੂੰ
ਆ ਪੁੱਛੋ ਭਾਜੀ ਨੂੰ ਵੀ।
ਮੈਨੂੰ ਤਾਂ ਬਹੁਤ ਵਧੀਆ ਬਾਈ ਜੀ, ਬਹੁਤ ਇੱਥੇ ਪੋਜ਼ੀਟਿਵਿਟੀ ਮਿਲੀ ਆ ਨਾ ਕਿ ਨੌਜਵਾਨ ਅ, ਜਿਹੜੇ ਆ ਨਿਊ ਜਨਰੇਸ਼ਨ, ਕਿੰਨਾ ਉਹਨਾਂ 'ਚ ਹੈਗਾ ਕਿ ਅਸੀਂ ਜਾ ਕੇ ਕੁਝ ਚੰਗਾ ਕਰੀਏ।
ਤੇ ਕਿੱਦਾਂ ਲੱਗਿਆ ਅੱਜ ਇੱਥੇ ਆ ਕੇ? ਹੂੰ
ਤੁਹਾਨੂੰ ਪਤਾ ਇੱਥੇ ਹਾਲਾਤ ਕਿਵੇਂ ਜਿਹੇ ਨੇ, ਹਰ ਕੋਈ ਫੈਮਿਲੀ ਦੇ ਵਿੱਚ ਇੱਕ ਬੰਦਾ ਚਾਹਵੇ ਕਿ ਹਾਂ ਉੱਥੇ ਯਾਰ ਬਾਹਰ ਸੈਟਲ ਹੋਵੇ ਇਨ ਫਿਊਚਰ। ਜਿਹੜਾ ਤੁਸੀਂ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ।
ਵੀ ਜਾਣਾ ਚਾਹੀਦਾ ਵੀ ਹਾਂ ਬੰਦਾ ਗਰੋਥ ਵੀ ਕਰੇ, ਇੱਕ ਬੰਦੇ ਨੂੰ ਤਾਂ ਜਾਣਾ।
ਹਾਂ, ਫੈਮਿਲੀ 'ਚ ਇੱਕ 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 ਬੰਦਾ ਦਾ ਇੱਕ ਬੰਦਾ ਤਾਂ ਪਰਿਵਾਰ ਦੇ ਵਿੱਚ ਜਾਵੇ, ਤੁਹਾਡੇ ਕੋਲ ਇੱਕ ਸਾਈਡ ਬਚੀ ਹੁੰਦੀ ਹੈ, ਠੀਕ ਹੈ।
ਹੂੰ
ਜਿਵੇਂ ਹੁਣ ਤੁਸੀਂ ਦੇਖੋ, ਇੱਕ ਚਲੇ ਗਿਆ, ਬੱਚਾ ਚਲੇ ਗਿਆ, ਉਹਨੇ ਪੇਰੈਂਟਸ ਨੂੰ ਬੁਲਾ ਲਿਆ, ਠੀਕ ਹੈ ਜੀ।
ਹੂੰ ਹੂੰ
ਹੌਲੀ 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 ਇੱਦਾਂ ਕਰਦੇ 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 ਮਤਲਬ ਪਰਿਵਾਰ ਆਪਾਂ ਸੈਟਲ ਕਰ ਸਕਦੇ ਹਾਂ।
ਹੂੰ
ਜੇ ਉੱਦਾਂ ਆਪਾਂ ਜਾਂ ਵੀਜ਼ਾ ਲੈਣ ਜਾਈਏ ਤਾਂ ਤੁਹਾਨੂੰ ਪਤਾ ਕਿ ਅਗਲਾ ਕਹਿੰਦਾ ਇਹ ਜੇ ਚਾਰ ਬੰਦੇ ਆ, ਪੈਂਤੀ ਲੱਖ ਦੇ ਹਿਸਾਬ ਨਾਲ ਤੁਸੀਂ ਲਾ ਲਓ ਕਿੰਨੇ ਪੈਸੇ ਇੰਨੇ ਦੇ ਦਿਓ ਤੁਹਾਨੂੰ।
ਲੋਕੀ ਲੁੱਟਣ ਵਾਸਤੇ ਤਿਆਰ ਬੈਠੇ ਹੁੰਦੇ ਆ। ਜਿਵੇਂ ਉਹ ਪਿੱਛੇ ਕੁੜੀ ਨੇ ਕਹਿ ਦਿੱਤਾ, ਕਹਿੰਦਾ ਮੈਨੂੰ ਬੈਂਡ ਦੇਖ ਕੇ ਸਿੱਧਾ ਕਹਿਤਾ ਵੀ ਅਸੀਂ ਫੀਸ ਹੀ ਛੇ ਲੱਖ ਆਪਣੀ ਲਵਾਂਗੇ।
ਇੱਦਾਂ ਹੀ ਆ ਬਾਈ, ਇੱਦਾਂ ਹੀ ਕਰਦੇ ਆ। ਉਹੀ ਤਾਂ ਤੁਹਾਨੂੰ ਦੱਸਾਂ ਨਾ। ਹਾਂ ਬਾਈ ਜੀ, ਹੱਥ ਮਿਲਾਇਓ, ਹੱਥ ਮਿਲਾਓ ਤੇ ਬਾਅਦ 'ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਕਿ ਉਂਗਲਾਂ ਪੂਰੀਆਂ ਨੇ। ਅੱਜ ਕੱਲ੍ਹ ਇਹੋ ਜਿਹੇ ਹਾਲਾਤ ਹੋਏ ਨੇ, ਤੁਸੀਂ ਕਿਸੇ ਕੰਪਨੀ 'ਚ ਜਾਂਦੇ ਹੋ ਤਾਂ ਇੱਦਾਂ ਕਰਦੇ ਆ।
ਅੱਛਾ
ਤੇ ਬਾਈ ਜੀ ਉਹਨਾਂ ਦੀ ਖਾਸੀਅਤ ਆ ਚੀਜ਼ ਆ। ਆਪਣਾ ਬ੍ਰਦਰ ਨੇ ਮੇਰੇ ਬਹੁਤ ਪੁਰਾਣੇ ਵਾਕਫ ਨੇ, ਤੇ ਆਪਾਂ ਤਾਂ ਖਾਸ ਕਰਕੇ ਆਏ ਕਿ ਨਹੀਂ ਯਾਰ ਤੁਹਾਨੂੰ ਅਸੀਂ ਜਾਣਦੇ ਹਾਂ, ਅਸੀਂ ਜਾਣਾ ਚਾਹੀਦਾ ਸਾਨੂੰ, ਨਹੀਂ ਤਾਂ ਅਦਰਵਾਈਜ਼ ਅਸੀਂ ਨਹੀਂ ਜਾਂਦੇ ਜਾਂਦੇ।
ਬਾਈ ਜੀ, ਹੁਣ ਇਹੀ ਕਹਾਂਗਾ ਅੰਤ ਵਿੱਚ, ਜਿਹੜੇ ਘਰਾਂ ਦੇ ਵਿੱਚ ਨੌਜਵਾਨ ਇਸ ਸਮੇਂ ਡਰੇ ਹੋਏ ਨੇ, ਜਿਹੜੇ ਜਾਣਾ ਤਾਂ ਚਾਹੁੰਦੇ ਆ Canada, ਕਿਉਂਕਿ ਰੁਕਣਾ ਹੈ ਨਹੀਂ, ਜਿੰਨੀ ਮਰਜ਼ੀ ਕਰ ਲਓ ਵੀ ਹਾਂ ਇਹ ਗੱਲ ਆ ਵੀ ਇੱਕ ਪਾਸੇ ਜੇ ਅਸੀਂ ਕਹਿੰਦੇ ਆ ਵੀ ਉੱਥੇ ਕੰਮ ਨਹੀਂ ਆ, ਤਾਂ ਦੂਜੇ ਪਾਸੇ ਇਹ ਵੀ ਗੱਲ ਆ ਵੀ ਉੱਥੇ ਲੋਕਾਂ ਨੇ ਗੱਡੀਆਂ ਲੈ ਲਈਆਂ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ, ਦੂਜੇ ਪਾਸੇ ਉਹ ਜਿਹੇ ਨੌਜਵਾਨ ਵੀ ਹੈਗੇ ਆ ਉੱਥੇ।
ਰੁਕਣਾ ਨਹੀਂ ਹੈ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਘਰਾਂ ਦੇ ਵਿੱਚ ਅੱਜ ਡਰ ਕੇ ਬੈਠੇ ਹੋਏ ਨੇ?
ਮੈਂ ਉਹਨਾਂ ਨੂੰ ਕਹੂੰਗਾ ਡਰਨ ਦੀ ਲੋੜ ਨਹੀਂ, ਇੱਕ ਵਾਰੀ ਗੁਰਕਿਰਪਾ ਨੂੰ ਜ਼ਰੂਰ ਮੌਕਾ ਦਿਓ। Gurkirpa study visa, spouse visa, visitor visa ਤਿੰਨੋਂ ਡੀਲ ਕਰਦਾ, ਤਿੰਨੋਂ ਡੀਲ ਕਰਦਾ। ਤੁਸੀਂ ਇੱਕ ਵਾਰੀ ਆ ਕੇ ਗੁਰਕਿਰਪਾ ਇਮੀਗ੍ਰੇਸ਼ਨ ਵਿਜ਼ਿਟ ਕਰੋ, ਇੱਕ ਸਹੀ ਤੇ ਸੱਚੀ ਸਲਾਹ ਲੈ ਕੇ Canada ਜਾਣ ਦਾ ਸੁਪਨਾ ਸਾਕਾਰ ਕਰੋ।
ਤੇ ਬਾਈ ਦਾ ਵੀਜ਼ਾ ਆਇਆ, ਬਾਈ ਹੈਪੀ ਹੈ, ਵੈਸੇ ਵੀ ਇਹਦਾ ਨਾਮ ਵੀ ਹੈਪੀ ਹੈ। ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਕਿੰਨੀ ਦੇਰ ਚ ਆਇਆ ਵੀਜ਼ਾ?
ਮੈਂ ਆਪਣਾ ਵੀਹ ਦਿਨ ਚ ਆ ਗਿਆ ਸੀ।
ਵੀਹ ਦਿਨ ਚ ਆ ਗਿਆ ਸੀ।
ਹਾਂਜੀ।
ਬੈਂਡ ਕਿੰਨੇ ਆਏ ਸੀ?
ਮੇਰੇ ਓਵਰਆਲ ਛੇ ਪੁਆਇੰਟ ਪੰਜ ਸੀ, ਇੱਕ ਚ ਪੰਜ ਪੁਆਇੰਟ ਪੰਜ ਸੀ।
ਤੇ ਡਰਾਇਆ ਨਹੀਂ ਫਿਰ ਕਿਸੇ ਨੇ ਵੀ ਤੇਰਾ ਵੀਜ਼ਾ ਨਹੀਂ ਲੱਗਣਾ ਯਾਰ, ਤੂੰ ਨਹੀਂ ਜਾਂਦਾ Canada?
ਗੁਰੂ ਕਿਰਪਾ ਤੇ ਟਰਸਟ ਸੀਗਾ, ਆਪਾਂ ਪਹਿਲੇ ਦਿਨ ਹੀ ਇੱਥੇ ਆਏ ਹਾਂ। ਹਾਂ ਹਾਂ, ਵੀਜ਼ਾ ਲੱਗ ਗਿਆ।
ਤੇ ਲੱਗ ਗਿਆ। ਹੂੰ
ਇਹ ਉਹ ਗੱਲ ਇਹਨਾਂ ਤੇ ਇੱਕ ਲਾਈਨ ਢੁਕਦੀ ਆ, ਇਹ ਰੀਲ ਨਿੱਤ ਨਵੇਂ ਵੀਜ਼ੇ ਨਾਲ ਚਾੜਦਾ ਸਾਡਾ Instagram ਅਖਬਾਰ ਨਹੀਂ।
ਮਤਲਬ ਤੁਸੀਂ ਇਹ ਕਹਿ ਤਾਂ ਲੈ ਜਾਣਾ ਚ ਆਉਂਦਾ ਤੇਰਾ ਯਾਰ ਨਹੀਂ, ਇਹ ਵੀ ਲੈ ਜਾਣਾ ਚ ਆਉਂਦੇ ਨੇ।
ਲੈਜੈਂਡਾਂ ਦੀ ਹਿਸਾਬ ਤਾਂ ਉਹੀ ਹੋਇਆ ਪਿਆ ਏ।
ਬਾਈ ਯਕੀਨ ਹੋਇਆ ਸੀ ਜਦੋਂ ਇਹਨਾਂ ਨੇ ਫੋਨ ਕੀਤਾ ਵੀ ਤੁਹਾਡਾ ਵੀਜ਼ਾ ਲੱਗ ਗਿਆ? ਇੱਕ ਵਾਰੀ ਤਾਂ ਯਕੀਨ ਨਹੀਂ ਹੋਇਆ ਹੋਣਾ।
ਨਾ ਨਾ, ਇਹਨਾਂ ਇਹ ਉੱਥੇ ਜਾ ਕੇ ਪਤਾ ਲੱਗਦਾ ਵੀ ਜਦੋਂ ਵੀਜ਼ਾ ਆ ਗਿਆ, ਪਹਿਲਾਂ ਤਾਂ ਦੱਸਦੇ ਨਹੀਂ ਤੇ।
ਪਹਿਲਾਂ ਕੀ ਵੈਸੇ ਹੀ ਬੁਲਾਇਆ ਸੀ ਵੀ ਆ ਜਾਓ ਇੱਕ ਵਾਰੀ?
ਪਹਿਲਾਂ ਤਾਂ ਕਹਿੰਦੇ ਬਾਇਓਮੈਟ੍ਰਿਕ ਅਪਡੇਟ ਨਹੀਂ ਹੋਏ।
ਅੱਛਾ, ਫਿਰ ਜਦੋਂ ਦੱਸਿਆ ਵੀਜ਼ਾ ਆਇਆ, ਫਿਰ ਤੁਸੀਂ ਤਾਂ ਤੁਸੀਂ ਤਾਂ ਟੱਪਣ ਹੀ ਲੱਗ ਗਏ ਹੋਣੇ ਉਸ ਟਾਈਮ।
ਹਾਂਜੀ। ਸ਼ੱਕ ਜਿਹਾ ਸਾਨੂੰ ਵੀ ਪਹਿਲਾਂ ਪਤਾ ਜਿਹਾ ਤਾਂ ਲੱਗ ਹੀ ਜਾਂਦਾ ਚਲੋ।
ਹਾਂ,
ਹਾਂ, ਪਰ ਮਨ 'ਚ ਡਾਊਟ ਜਿਹਾ ਤਾਂ ਹੁੰਦਾ ਹੀ ਆ, ਰਹਿ ਹੀ ਜਾਂਦਾ ਕੁਝ।
ਰਿਸ਼ਤੇਦਾਰਾਂ ਨੇ ਬੜਾ ਕਿਹਾ ਹੋਣਾ ਯਾਰ ਇੱਕ ਚ ਸਾਢੇ ਪੰਜ ਆ ਵੀਜ਼ਾ ਨਹੀਂ ਲੱਗਣਾ।
ਨਹੀਂ, ਰਿਸ਼ਤੇਦਾਰ ਤਾਂ ਕੁਝ ਵੀ ਕਹਿੰਦੇ, ਸਾਰੇ ਚੰਗੇ ਹੀ ਆ ਸੌਖਣਾ।
ਸਾਰੇ। ਬਾਈ ਕਿੰਨਾ ਕਿੰਨਾ ਟਾਈਮ ਲੱਗਿਆ ਤੁਹਾਨੂੰ?
ਆਪਣੇ ਤੇਰਾਂ ਦਿਨ ਲੱਗੇ ਵੀਜ਼ੇ ਆਉਣ 'ਚ।
ਤੇਰਾਂ ਦਿਨ।
ਹਾਂਜੀ।
ਕੀ ਬੈਂਡ ਸਕੋਰ ਕੀ ਸੀ?
ਛੇ ਪੁਆਇੰਟ ਪੰਜ ਹੈ, ਇੰਨਾ ਸਮੂਥ ਪ੍ਰੋਸੈਸ ਕੋਈ ਹਿਸਾਬ ਹੀ ਨਹੀਂ, ਪਤਾ ਹੀ ਨਹੀਂ ਲੱਗਾ ਕਦੋਂ ਵੀਜ਼ਾ ਆ ਗਿਆ।
ਅੱਛਾ,
ਇਹਨਾਂ ਫੋਨ ਲਾਇਆ, ਤੁਹਾਡੀ ਡੈਫਰਮੈਂਟ ਪੈ ਗਈ, ਮੈਨੂੰ ਤਾਂ ਟੈਨਸ਼ਨ ਪੈ ਗਈ।
ਹੂੰ
ਫਿਰ ਉੱਥੇ ਤੋਂ ਕਹਿ ਦੇਣਾ ਪਟਾਕਾ ਚਲਾਇਆ ਮਗਰੋਂ, ਚੱਲ ਵੀ ਵੀਜ਼ਾ ਆ ਗਿਆ।
ਮਤਲਬ ਪਹਿਲਾਂ ਡਰਾਇਆ ਸੀ ਤੁਹਾਨੂੰ?
ਹਾਂਜੀ ਹਾਂਜੀ, ਚੰਗੀ ਤਰ੍ਹਾਂ ਡਰਾਇਆ ਇਹਨਾਂ ਨੇ। ਬਹੁਤ ਡਰਾਉਂਦੇ ਸੀ, ਫਿਰ ਜਾ ਕੇ ਪਟਾਕਾ ਚਲਾਉਂਦੇ ਤੇ ਉਦੋਂ ਆਹ ਲੋ ਜੀ ਤੁਹਾਡਾ ਵੀਜ਼ਾ ਆ ਗਿਆ।
ਆ ਲਓ ਜੀ ਤੁਹਾਡਾ ਵੀਜ਼ਾ। ਮੈਂ ਪਟਾਕਾ ਚਲਾਉਂਦੇ ਵਿੱਚ
ਪਟਾਕਾ ਚਲਾਉਂਦੇ ਸੀ, ਪਟਾਕਾ ਚਲਾਉਂਦੇ, ਗੋਲੀ ਤਰ੍ਹਾਂ ਚਲਾਉਂਦੇ ਪਟਾਕਾ ਵੀ।
ਗੱਲਬਾਤ ਕਰਕੇ ਹਟੇ ਹਾਂ, ਉਮੀਦ ਹੈ ਤੁਸੀਂ ਸਾਡੀ ਗੱਲਬਾਤ ਸੁਣ ਹੀ ਲਏਗੀ। ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।